ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਅੱਗੇ ਬੇਨਤੀ ਹੈ, ਹੇ ਮੇਰੇ ਦਾਤਾ ਸੱਚਿਆ ਪਾਤਸ਼ਾਹ, ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੀਂ, ਤੰਦਰੁਸਤ ਰੱਖੀਂ, ਸਭ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਭਰਪੂਰ ਆਉਣ ਤੇ ਸਭ ਦੀਆਂ ਜਿਹੜੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ ਉਹ ਵੀ ਜ਼ਰੂਰ ਪੂਰੀਆਂ ਹੋਣ। ਤੇ ਫਾਈਨਲੀ ਅੱਜ ਹੁਣ ਫਾਈਨਲ ਟੱਚ ਦੇਣ ਜਾ ਰਹੇ ਹਾਂ ਆਪਾਂ ਆਪਣੇ ਜਿਹੜਾ ਸਾਡਾ ਬੈੱਡ ਹੈ ਤਿਆਰ ਹੋ ਰਿਹਾ। ਇਹਨੂੰ 3-4 ਦਿਨਾਂ ਬਾਅਦ ਇਹਦਾ ਹਾਲ ਚਾਲ ਪੁੱਛਿਆ, ਇਹਦੇ ਪਰ ਜਰ ਜੁਰ ਜੀ ਲੱਗ ਗਈ, ਨਵੇਂ ਨਹੀਂ ਰਹੇ, ਪੁਰਾਣੇ ਹੋ ਗਏ ਜੀ, ਇਹ ਕਸੂਰ ਹੋ ਗਿਆ ਜੀ ਸਾਰਾ ਮਿਸਤਰੀ ਸਾਹਿਬ ਦਾ। ਸਾਡੀ ਨਵੇਂ ਵਾਲੀ ਜਿਹੜੀ ਰੀਝ ਸੀ ਉਹ ਵਿੱਚੇ ਰੁਲ ਰਲ ਗਈ। ਹਾਂ, ਮਿਸਤਰੀ ਸਾਹਿਬ ਪਤਾ ਨਹੀਂ ਕੀ ਕਰੀ ਜਾਂਦੇ ਆ, ਵੱਢ ਟੁੱਕ ਜੀ ਕਰਕੇ ਟੇਢੇ ਮੇਢੇ ਜਿਹੇ ਕਰਕੇ ਲਾਈ ਜਾਂਦੇ ਆ ਜੋੜ। ਦੇਖਦੇ ਆ ਹੁਣ ਇਹ ਕਿਆ ਕਹਿੰਦਾ ਮਿਸਤਰੀ ਸਾਹਿਬ। ਇਹ ਆ ਜਿਹੜਾ ਮਿਸਤਰੀ, ਮਿਸਤਰੀ ਸਾਹਿਬ ਸਤਿ ਸ੍ਰੀ ਅਕਾਲ ਬੁਲਾਉਂਦੇ ਤੁਸੀਂ ਕਦੇ ਕਿਸੇ ਨੂੰ? ਹੁਣ ਤੇ ਕਿੰਨਾ ਕੰਮ ਆ ਹੋ ਗਿਆ, ਬੱਲੇ ਬੱਲੇ ਜਿੱਕਣਾ ਨਾ ਕਿਤੇ, ਬੱਲੇ ਬੱਲੇ। ਆ ਲੈ, ਆ ਲੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸੇ ਲੋਟੇ ਲਾ।
ਇਹ ਲੈ।
ਬਟਨ ਤਿੰਨ ਪੈਣੇ।
ਅਰੇ ਇਹ ਤਾਂ ਚਾਬੀ ਪਸੀੜ ਚ ਨਾ ਸਿੱਟਦੀ, ਪਤਾ ਨਹੀਂ ਕਿਹਦੀ ਚੱਕੀ ਫਿਰਦੀ ਕਿਤੇ।
ਤਿੰਨ ਨਹੀਂ, ਦੋ ਹੀ ਪਾਉਂਗੇ।
ਨਾ, ਦੋ ਪੈਣੇ
ਰੱਖਣਾ ਕਹਿੰਦਾ ਬਾਈ, ਪਹਿਲੇ ਪਹਿਲੇ ਆਰਡਰ ਤੇ।
ਪਹਿਲਾਂ ਤੂੰ ਤਿੰਨ ਪਾਸੇ ਨੂੰ ਕਹਿੰਦਾ ਲਾਉਣ ਨੂੰ, ਹਨਾ?
ਨਹੀਂ, ਨਹੀਂ, ਵਿੱਕੀ ਬਾਈ ਕਹਿੰਦਾ ਤੂੰ ਨੂੰ ਮਿਣ ਕੇ ਦੇਖ ਲੈ, ਮੈਂ ਕਿਹਾ ਤਿੰਨ ਪੈਣੇ ਬਾਈ। ਖੜ ਜਾ, ਥੱਲੇ ਐਨ ਕੱਟ ਹੋਣੇ, ਇੱਧਰ ਤੇ ਕੱਟ ਹੋਣਾ, ਇੱਧਰ ਤੇ ਮੈਂ ਨਿਸ਼ਾਨ ਥੱਲੇ ਬੈਠ।
ਉਹਨੂੰ ਇਹ ਤੂੰ ਵਿੱਕੀ ਫੜ ਲਾ, ਪਰ ਇਹਨੂੰ ਕਰਨ ਦੇ ਜਿਹੜਾ ਕੰਮ ਕਰਦਾ। ਜੇ ਗਲਤੀ ਕਰੂੰਗਾ ਨਵੀਂ ਸ਼ੀਟ ਵੀ ਲੈ ਕੇ ਆਊਗਾ ਇਹ।
ਨਵੀਂ ਸ਼ੀਟ ਨਾ ਬਾਈ ਦੇ ਕੇ ਲਿਆ।
ਹੈਂ?
ਨਵੀਂ ਸ਼ੀਟ ਨਾ ਮੈਂ ਨਾ ਦੇ ਕੇ ਲਿਆ ਕਿ ਬੰਦਾ ਲਿਆ ਕੇ ਦੇ ਦੂੰਗਾ।
ਬੰਦਾ ਲਿਆ ਕੇ ਦੇ ਦੂੰਗਾ। ਅੱਛਾ। ਹਾਂ ਵੀ ਮੁੰਡੇ, ਸਤਿ ਸ੍ਰੀ ਅਕਾਲ ਬੁਲਾਉਣੀ ਆਉਂਦੀ ਹੈ? ਸਤਿ ਸ੍ਰੀ ਅਕਾਲ ਜੀ, ਠੀਕ ਹੈ। ਆ ਲੱਗੀ ਨਿਸ਼ਾਨੀ? ਇਹਨੂੰ ਮਿਣ ਕੇ ਦੁਬਾਰੇ ਫੇਰ ਕਰ ਦੇ। ਇਹਦੇ ਬਰਾਬਰ ਸ਼ੀਟ ਵੱਢ ਦੇ ਇੱਕ ਹੋਰ। ਹੁਣ ਬਣਾਉਣੀ ਜੀ ਅਸੀਂ ਢੋਹ, ਢੋਹ ਬਣਾਉਣ ਤੋਂ ਬਾਅਦ ਵਿੱਚ ਇਹ ਅੱਜ ਫਿੱਟ ਕਰ ਜਾਣੇ ਬਾਈ ਇਹ। ਠੀਕ ਹੈ ਨਾ, ਅੱਜ ਫਿੱਟ ਕਰਨੇ ਹੀ ਕਰਨੇ ਆ ਕੁਛ ਵੀ ਹਾਲਤ ਦੇ ਵਿੱਚ। ਆਪਣਾ ਰੁਪਈਏ ਲੈ ਮੇਰੇ ਕੋਲ, ਰੁਪਈਏ ਮਾਰਦੇ ਤੇਰੇ ਛਾਲਾਂ, ਤੂੰ ਫਿਰ ਚੌੜ ਕਰੂੰਗਾ ਬਗੈਰ ਮਤਲਬ।
ਨਾਲ ਤਾਂ ਲੱਗੂਗੀ, ਕਹਿੰਦਾ ਉਹ ਆਪਣੇ ਉੱਪਰ ਚੜਾ ਲਊ, ਮੈਂ ਹੈਡਰ ਮੰਗਾਉਣਾ ਤੇ ਬੰਦਿਆਂ ਨਾਲੇ ਚੜ੍ਹਨੇ ਉੱਪਰ।
ਬੰਦੇ ਬੁਲਾਉਂਗੇ ਨਾ, ਪਾਪਾ ਦੇ ਜਾਂਦੇ ਤਿੰਨ ਤਗੜੀ ਜ਼ਿਆਦਾ।
ਇਹਦਾ ਆਹ ਪਾਸਾ ਲੈ ਲੈ, ਸਹੀ ਕੱਟ ਹੋਇਆ ਵਾ। ਹੈਲੋ ਬਾਬਾ। ਹਾਂ। ਆਹ ਪਾਸਾ ਲੈ ਲੈ, ਸਹੀ ਕੱਟ ਹੋਇਆ ਵਾ ਉਧਰ ਨੂੰ। ਕਦੇ ਮਾੜੀ ਜਿਹੀ ਥੋੜਾ ਜਿਹਾ ਕੋ ਦੇਖ ਲਈਦਾ ਹੁੰਦਾ, ਕੋ ਥੋੜਾ ਜਿਹਾ ਕਿ ਭਈਆ ਗੱਲਬਾਤ ਕਿਆ ਹੁੰਦੀ ਆ। ਲੱਗ ਗਿਆ ਜੋੜ ਇਹਨੂੰ, ਵਧੀਆ ਢੰਗ ਵਾਲਾ ਇਹਨੂੰ, ਹਨਾ? ਮੰਨਦਾ ਨਾ ਗੱਲ ਨੂੰ ਫਿਰ।
ਇੱਧਰ ਐਨ ਬਰਾਬਰ ਆ।
ਬਾਈ, ਇੱਧਰ ਕਰ ਬਾਈ।
ਉਹ ਤਾਂ ਬਾਹਾ ਤੂੰ ਕਿਹੜਾ ਜੋੜਨ ਲੱਗਿਆ, ਤੂੰ ਹਲ ਮਿਣ ਕੇ ਕੱਟ ਪੈਣਾ ਯਾਰ ਤੂੰ ਗੱਲ।
ਬਾਈ, ਤਾਂ ਹੀ ਮੈਂ ਕੱਟੂਗਾ, ਨਿਸ਼ਾਨੀ ਲਾਉਣੀ ਮੈਂ।
ਉਹ ਜੇ ਹੁਣ ਉਲਝਾਊਗਾ ਤਾਂ ਹੀ ਫਿਰ ਅਸੀਂ ਇਹੋ ਜਿਹੇ ਕੰਮ ਤੋਂ ਦੂਰ ਰਹੂੰਗੇ। ਜੇ ਸਿੱਧੇ ਹੀ ਲੱਗ ਗਿਆ ਦੱਸਣ ਵੀ ਆਹ ਵੱਢਤਾ ਬਰਾਬਰ ਕਰਕੇ ਇੱਧਰੋਂ।
ਨਹੀਂ ਬਾਈ, ਇਹ ਮੈਂ ਨਿਸ਼ਾਨੀ ਲਾਉਣੀ ਹੈ, ਜੇ ਉੱਚਾ ਨੀਵਾਂ ਹੋ ਗਿਆ ਫੇਰ ਉੱਧਰ ਨਾ ਲੱਗਿਆ।
ਫਿਰ ਦੂਆ ਕਹਿੰਦਾ
ਬਾਈ ਨੇ ਕਹਿਣਾ, ਪੈ ਗਈ ਗੱਲ, ਬਸ ਬਣ ਗਿਆ ਬੱਕਰਾ, ਆ ਗਈ ਸ਼ੀਟ।
ਨਵੀਂ ਸ਼ੀਟ ਆ ਗਈ ਹੈ।
ਹੁਣ ਥੱਲੜੀ ਨਾ ਗੈਲ ਪੜਦੀ।
ਉਹ ਬਾਬੇ ਨਹੀਂ ਵੜਦਾ ਯਾਰ।
ਉੱਚੀ ਰੱਖੀ।
ਯਾਰ ਮੈਨੂੰ ਤੇਰਾ ਪਤਾ ਤੂੰ।
ਕਈ ਵਾਰ ਭੁਲੇਖੇ ਨਾਲ ਹੱਥ ਥੱਲੇ ਪਹੁੰਚ ਵੀ ਜਾਂਦਾ ਹੁੰਦਾ ਬਲੇਡ।
ਚੱਲ ਹੁਣ ਜਿੰਨੀ ਲੱਕੜੀ ਬਚ ਗਈ ਆ, ਗੱਦੀ ਬਣਾਉਣੀ ਆ ਉਹਦੀ ਤਾਂ, ਠੀਕ ਹੈ, ਇੱਕ ਜਿਹਦੇ 'ਤੇ ਬੈਠ ਕੇ ਮਾੜਾ ਮਾੜਾ ਸਟੂਲੀ ਜੀ, ਠੀਕ ਹੈ ਨਾ?
ਹਾਂ,
ਠੀਕ ਹੈ, ਉਹ ਲੈ ਫੱਟਾ ਲਈ ਬਈ, ਉਹਦੇ ਪਰ ਮੈਂ ਜੜ ਦੂੰਗਾ ਇਹਨੂੰ।
ਆਹ ਦੇਖ ਤਾਂ ਪਏ ਆ ਫੱਟੇ ਜਿਹੜੇ ਕੱਢੇ ਹੋਏ ਨੇ ਸਟੂਲੀ।
ਬਸ ਠੀਕ ਹੈ, ਇਹ ਕੱਪੜਾ ਹੀ ਵੱਜਣਾ ਆਪਾਂ ਨੂੰ।
ਬਾ ਇਹੀ ਤੇ ਗੱਲਾਂ ਹੁੰਦੀਆਂ, ਦੇਖ ਐ ਨੂੰ ਤੈਨੂੰ ਐਵੇਂ ਥੋੜ੍ਹਾ ਫਿਰ ਤੈਨੂੰ ਮਤਲਬ
ਆਹੀ ਤਾਂ ਗੱਲਾਂ ਲੋਟ। ਇੰਜੀਨੀਅਰ ਕਹਿੰਦੇ ਸੀ ਬੈੱਡਾਂ ਦਾ।
ਹਾਂ ਚੱਕ ਐਸਆਰ ਉਹ ਮੁੰਡਿਆ, ਮੁੰਡਿਆ ਐਸਆਰ ਚੱਕ ਬਸ।
ਖੜ ਜਾ ਵੀ, ਕਿੱਧਰ ਨੂੰ ਕੱਢਣ ਦੇ ਬਈ।
ਆਊਗੀ ਲੋਟ।
ਉਹ ਆ ਗਿਆ। ਲਓ ਜੀ, ਇੱਧਰ ਵੀ ਫੋਨ ਵੱਜੇ। ਹਾਏ ਮੇਰਾ ਫੋਨ ਵੱਜਦਾ। ਲਓ ਜੀ, ਬੁਲਾਓ, ਸਤਿ ਸ੍ਰੀ ਅਕਾਲ ਬੁਲਾਓ।
ਵੀ ਪਤਾ ਨੀ ਕੌਣ ਫੋਨ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਚੀ ਨਹੀਂ ਬੋਲਣ ਦਾ।
ਨਹੀਂ।
ਹਾਂ, ਕਿਆ ਕਹਿੰਦਾ ਪੁੱਤ? ਤੂੰ ਵੀ ਬੁਲਾ ਦੇ, ਸਤਿ ਸ੍ਰੀ ਅਕਾਲ ਬੁਲਾ ਦੇ ਯਾਰ। ਚਲ ਠੀਕ ਹੈ, ਓਕੇ। ਕਿਆ ਮੈਂ ਤੂੰ ਚੱਕਿਆ ਤਾਂ ਨਹੀਂ ਫੋਨ, ਕਲੈਕਟ ਤਾਂ ਨਹੀਂ ਕੀਤਾ?
ਨਹੀਂ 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 ਨਹੀਂ।
ਚਲ ਠੀਕ ਹੈ ਫਿਰ, ਜੇ ਨਹੀਂ ਕਲੈਕਟ ਕੀਤਾ ਮੈਂ ਕਰ ਲੈਣਾ ਕਲੈਕਟ।
ਦੇਖ ਲਈ ਸਿੱਧੀ ਵੱਜੀ ਤੇਰੀ ਲਾਈਨ ਦੀ ਹੈ। ਹਾਂ, ਵਾਹਿਗੁਰੂ ਸੱਚਾ।
ਉਹ ਕਾਹਨੂੰ ਵੱਢਣਾ ਤਾਂ ਯਾਰ, ਵਿੱਚ ਆ ਜਾਣਾ ਤਾਂ ਸਹੀ।
ਬੱਚੇ ਮੋੜ ਦਿੰਦਾ ਇਹਨਾਂ ਨੂੰ।
ਉਹ ਨਹੀਂ ਬਾਈ, ਇਹ ਲੋਟ ਨਹੀਂ ਆਉਣਾ ਹੈਗਾ, ਉਹ ਦੂਈ ਪਲੇਨ ਹੈ।
ਹਾਂ,
ਫੜਾ ਹੌਲੀ ਹੌਲੀ ਨੂੰ ਤੂੰ ਇੱਥੇ ਲਾ ਜਾ, ਇਹਦੇ ਪਰ ਲਾ ਪਹਿਲਾਂ ਤੂੰ ਜੋੜ ਕੇ ਦਿਖਾ ਕਿਵੇਂ ਕੰਮ ਕਰੀਦਾ। ਜਾ ਆਪਾਂ ਇਹਦੇ ਪਰ ਐਂ ਲਾਉਣਾ, ਆਪਾਂ ਨੇ ਐਂ ਕਰਕੇ ਐਂ ਕਰਕੇ ਐਂ ਜੋੜਨਾ ਆਪਾਂ ਨੇ, ਇਹ ਐਂ ਕਰਕੇ ਪਿਆਰ ਤੇ ਮੁਹੱਬਤ ਦੇ ਨਾਲ ਇਹ ਐਂ ਲਾ ਇਹਦੇ ਪਰ ਸਾਰੀ ਪਰ।
ਇਹ ਤਾਂ ਬੋਲ ਰਿਹਾ
ਜੇ ਤੁਹਾਨੂੰ ਕੰਮ ਸਿੱਖਣਾ ਨਹੀਂ ਆਉਂਦਾ, ਸਿੱਖ ਲਈਦਾ ਹੁੰਦਾ, ਜੇ ਕੋਈ ਸਿਖਾਵੇ ਨਾ, ਹਨਾ। ਹਾਂ, ਮੈਂ ਪਤਾ ਮੈਂ ਸੋਫੇ ਦਾ ਕੰਮ ਕਿੰਨਾ ਕੀਤਾ, ਉਹ ਪਿਛਲੇ ਜਨਮ 'ਚ ਮੈਂ ਭੁੱਲ ਗਿਆ ਵੀ ਕਿਆ ਕਰਿਆ ਤਾ ਮੈਂ। ਸ਼ੁਭਰੀਤ ਕਿਆ ਦੇਖਦਾ?
ਯਾਦ ਕਰ ਲਾ ਬਈ।
ਅੱਛਾ ਵੀਰੇ, ਯਾਦ ਕਰ ਲਵਾਂ ਹਨਾ।
ਹਾਂ, ਫਿਰ ਉਹ ਕਰਦੀ।
ਹਾਂ, ਫਿਰ ਆਪਾਂ ਨੂੰ ਕੰਮ ਬਹੁਤ ਮਿਲ ਜਾਣੇ ਹਨਾ।
ਕਿਆ ਕਰਦੀ ਆ ਤੂੰ ਪੁੱਤ?
ਬਸ ਲਾ ਦਈਏ।
ਇਹਨੂੰ ਖੁਸ਼ਬੂ ਆਉਂਦੀ ਇਹਦੀ, ਹੋਰ ਲੋਟ ਨਹੀਂ।
ਇੱਥੇ ਲਾ ਉਰੇ।
ਇੱਧਰ ਦੀ ਸਾਈਡ ਵੀ ਲਾਉਣਾ ਪੈਣਾ, ਇਹਦੇ ਵੀ ਲਵਾ ਲਾ ਇੱਕ ਸਾਈਡ।
ਹਾਂ ਨਹੀਂ ਚੱਕਰ ਨਹੀਂ, ਉਹ ਨਹੀਂ ਗੁਰੂ, ਲੋੜ ਹੀ ਨਹੀਂ ਪੈਣੀ।
ਇਹਦਾ ਵੀ ਲਾ ਕੰਮ ਮਰਜ਼ੀ ਕਰ।
ਬਚਣਾ ਹੀ ਹੈ ਤੇਰੇ ਕੋਲ ਪਿਆ ਹੈ, ਵਾਧੂ ਪਿਆ ਜ਼ਿਆਦਾ।
ਹਾਂ ਲਾ ਲਾ, ਉਹ ਸੁੱਕ ਨਾ ਜਾਵੇ, ਮੈਂ ਕਿਹਾ ਉੱਧਰ ਪਿਆ ਪਿਆ।
ਇਹਦੇ ਵਿੱਚ ਡੇਗਣਾ ਇਹਨੇ, ਸੁੱਕੇ ਦਾ ਕੰਮ ਕਰਦਾ ਇਹ।
ਹਾਂ,
ਅੱਛਾ ਦੇਖ ਲੈ, ਇਹਨੂੰ ਮੁੰਡੇ ਨੂੰ ਇੱਕ ਦਿਨ ਸਿਖਾਇਆ ਤਾਂ ਮੈਂ ਸੁਪਨੇ ਵਿੱਚ ਸਾਰਾ ਕੁਝ ਪਤਾ ਲੱਗ ਗਿਆ ਹੈ ਤੈਨੂੰ ਹੈ। ਦੇਖ ਲਾ, ਮੇਰੀ ਫਿਰ ਸੁਪਨੇ ਵਿੱਚ ਵੀ ਚੱਲਦੀ, ਮਤਲਬ ਦੂਜੀ ਦੁਨੀਆ ਵਿੱਚ ਵੀ ਗੱਲਬਾਤ ਪੂਰੀ ਹੈ।
ਹੁਣ ਚੜ
ਚੱਲ ਆ ਜਾਓ।
ਫੜ ਲਈ ਇੱਧਰ ਪੁੱਤ।
ਉਹ ਦੇਖ ਤੇ ਕਿਆ ਕਰਦਾ ਕਿਆ ਯਾਰ ਇਹ।
ਮੱਖੀਆਂ ਜਿਹੀਆਂ ਆਉਣ ਲੱਗ ਗਈਆਂ ਇਹਦੇ ਕੋਲ ਨੂੰ।
ਖਤਮ ਹੋ ਗਿਆ
ਮੈਂ ਹੁਣ ਖਤਮ ਹੀ ਕਰਨਾ।
ਯਾਰ ਇਹ ਬੰਦਾ ਰੁੰਡੀ ਮਾੜਾ ਜਿਹਾ ਲੰਬਾ ਘੁਮਾ ਲਾ।
ਉਹ ਦੂਈ ਗੱਦੀ ਚੜਨੀ ਹਜੇ, ਉਹ ਦੂਈ
ਉਹ ਵੀ ਇਹ ਨਹੀਂ ਹਟਦਾ, ਇਹ ਤਾਂ ਇਹ ਗੱਲਬਾਤ ਹੈ ਨਹੀਂ ਇਹਨਾਂ ਦੇ ਅੰਦਰ, ਕੁਛ ਹੋਰ ਹੀ ਗੱਲਬਾਤ ਆ ਕੋਈ ਇਹ।
ਨਿਬੇੜ ਕੇ ਜਾਊਂਗੀ।
ਲਵੇੜ ਕੇ ਜਾਉਂਗੇ, ਕਹ ਲਵੇੜ ਕੇ ਜਾਉਂਗੇ ਸਾਰੀ ਸੀਟਾਂ।
ਹਾਂ ਆਏ ਆਏ।
ਬਸ ਉਹ ਲਾ ਦੇ।
ਬਸ ਕਰ, ਆ ਸੁੱਕ ਗਿਆ ਉਹ, ਉਹਦਾ ਫਾਇਦਾ ਨਹੀਂ।
ਉਹ ਸੁੱਕੇ ਦੀ ਬਾਪੇ ਫਾਇਦਾ ਹੁੰਦਾ ਗਿੱਲੇ ਦੀ।
ਸੁੱਕੇ ਤੇ ਹੀ ਜੰਮਦਾ ਹੈ ਨਾਲ। ਉਹ ਗੱਬੇ ਤੇ ਉੱਠ ਖੜਿਆ ਉਹ।
ਉਹ ਖੁੰਝਾ ਉੱਠ ਖੜਿਆ।
ਉਹ ਖੁੰਝੇ ਕਰਨਾ
ਉਹ ਚੱਲ ਕੋਈ ਨਹੀਂ, ਉਹਦਾ ਕੁਛ ਨਹੀਂ, ਉਹਨੇ ਦੱਬ ਲੈਣਾ ਯਾਰ।
ਲਾ ਕੇ ਆਉਂਦਾ ਮੈਂ ਚੱਲ।
ਉਹਨੇ ਦੱਬ ਲੈਣਾ ਯਾਰ ਉਹਨੇ।
ਜਿਹੜੇ ਕੋਕੇ ਜੇ ਲਾਉਣੇ ਯਾਰ, ਕੱਪੜਾ ਨਹੀਂ ਇਹਦੇ ਵਿੱਚ ਤੁਸੀਂ ਉਹ ਲਾਉਣੇ।
ਉਹ ਕੁਛ ਨਹੀਂ ਹੁੰਦਾ ਬਾਈ।
ਉਹ ਤੂੰ ਨਹੀਂ ਲਾਉਂਦਾ ਆਹ।
ਬਸ ਲੱਗ ਗਿਆ।
ਉਹ ਇਹਨੂੰ ਘੁਮਾ ਕੇ ਲਾਉਣਾ ਵੀ ਕਿਤੇ ਟਿਕਾਣੇ।
ਆ ਜਾ ਮਿਸਤਰੀ, ਪਹਿਲਾਂ ਇਹਨੂੰ ਲਾ ਜਾ ਯਾਰ।
ਇਹਨੂੰ ਲਾ ਜਾ, ਇਹਨੇ ਸੁੱਕ ਜਾਣਾ ਇਹਨਾਂ ਨੂੰ।
ਹੁਣ ਇਸ ਕਹਿੰਦੇ ਸੁੱਕੇ ਦੇ ਕੰਮ ਕਰਦਾ ਇਹ।
ਉਹ ਗੱਬੇ ਤੇ ਉੱਠ ਖੜਿਆ ਹੁਣ ਉਹ।
ਉਹ ਨਹੀਂ ਉੱਠਦਾ ਹੁਣ।
ਖੜਿਆ ਕਰੂ ਮੰਨਣੀ ਥੋੜਾ ਇਹਨਾਂ ਤਾਂ ਗੱਲ ਕਰੇ।
ਫਿਰ ਉਹ ਦੱਬ ਹੋ ਜਾਣਾ ਬਸ ਆਪਾਂ ਨੇ ਤਾਂ।
ਇਹ ਤਾਂ ਨਾਮ ਦਾ ਕਰਨਾ ਨਾ ਮਾੜਾ ਜਿਹਾ ਉੱਚੀ ਕਰਨਾ।
ਇਹਦਾ ਧਰਤੀ ਪਰ ਰੱਖਣਾ ਤਾਂ ਇਹਨੂੰ ਗਲਤੀ ਕਰੀ। ਉਹ ਗੱਬੇ ਹੁਣ ਦਾਬ ਉਹਦੇ ਪਰ ਰੱਖਣਾ ਪੈਣਾ ਤਾਂ ਥੋੜਾ ਟਾਈਮ ਵਜਨ।
ਇਹ ਦੇਖਿਆ ਨਹੀਂ, ਇਹਨੇ ਤੋੜਨਾ ਨਹੀਂ ਧਰਤ ਦੇਖਿਆ ਕਰਕੇ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਬਸ। ਕਰ ਕਰ ਲਾ ਕੰਮ, ਕਰ ਲਾ ਕੰਮ, ਸਹੀ ਆ ਗੱਲ, ਥੋੜਾ ਜਿਹਾ ਕਰ ਲਾ ਕੰਮ, ਕਰ ਲਾ ਥੋੜਾ ਜਿਹਾ ਬਸ।
ਹਾਂ।
ਸਿਰੇ ਲੱਗ ਗਿਆ ਸਹੀ ਹੈ ਨਾ, ਖੁੰਝਾ ਤਾਂ ਨਹੀਂ ਬਾਹਰ ਅੰਦਰ ਨਿਕਲੇ।
ਆ ਨਾ ਇਹਦੇ ਕੋਲ ਸਾਈਕਲ ਦੀ ਚਾਬੀ ਤੇ ਯਾਰ, ਕੱਖਾਂ 'ਚ ਤਾਂ ਨਹੀਂ ਗੇਰਤੀ ਇਹਨੇ, ਕਿੱਥੇ ਗੇਰਤੀ?
ਲੈ ਕਰਤਾ ਕੰਮ ਜਾ ਲੈ ਹੁਣ।
ਇਹ ਕਹੀ ਜਾਂਦੀ ਚਾਬੀ ਦੀ, ਮੇਰੇ ਕੋਲ ਚਾਬੀ ਦੀ।
ਕਿੱਥੇ ਹੈਗੀ ਵੀ ਦੀ ਚਾਬੀ ਚੱਕੀ ਫਿਰਦੀ ਸੀ ਕਿਤੇ ਇਹ?
ਉਹ ਕਰਤੀ ਨੇ ਇਕੱਠੀ ਜੀ, ਇਹ ਵੀ ਆਏਗੀ ਸੀ ਤੇ ਕੋ ਚਾਬੀ ਜ਼ਰੂਰ ਦੀ
ਚਲ
ਮੈਂ ਤਾਂ ਤੈਨੂੰ ਅੰਦਰ ਦੱਸ ਗਿਆ ਤੇ ਵੀ ਇਹ ਕਿਹਦੀ ਚਾਬੀ ਚੱਕੀ ਹੋਈ ਹੈ।
ਬਾਈ।
ਕਹਿ ਵੀ ਇਹ ਚੱਲ।
ਉਹ ਮੈਂ ਹੁਣ ਇੱਥੇ ਦੇਖੀ ਪਈ ਤੀ ਯਾਰ, ਦੇਖੀ ਮਾਰਨੇਗਾ ਟੋਕਾ ਵੀ ਟੁੱਕਣਾ।
ਉਹਨੇ ਉਰੀ ਰੱਖ ਕੇ ਕੱਖਾਂ 'ਚ ਕਰਤੀ ਇਕੱਠੀ।
ਮੈਂ ਹੁਣ ਫੋਲੀ ਜਾਈ।
ਓਹੋ, ਫੜ ਲਓ ਇਹਨੂੰ, ਪੁੱਛੋ ਉਹਨੂੰ ਪਤਿਆ ਕੇ ਕਿੱਥੇ ਸਿੱਟੀ।
ਮੈਂ ਨਹੀਂ ਪਤਾ ਲੱਗਣਾ ਹੁਣ ਆਹ ਸਮਾਨ ਉੱਪਰ ਪਿਆ ਇੱਧਰ।
ਇੱਥੇ ਜੇ ਪਈ ਦੇਖੀ ਮੈਂ ਇਹਨੇ ਬੈੱਡ ਪਰ ਰੱਖਤੀ ਗੀ।
ਲੈ ਹੁਣ ਮੈਂ ਕਿਆ ਕਰਾਂ, ਤੂੰ ਦੱਸ ਵੀ ਇਹਨੂੰ ਚੱਕ ਕੇ ਕਿਆ ਕਰਾਂ?
ਇੱਕ ਵਾਰ ਐ ਹਿਲਾ ਦੇ ਉਰੇ ਬਸ, ਬੰਨੀ ਵੀ ਭਰੀ ਉਹ ਗਿਰ ਗਈ ਬਸ, ਆ ਜਾ ਚੱਲ।
ਇਹ ਲੈ, ਇਹ ਆ ਲੈ।
ਚਲ ਇੰਨਾ ਸ਼ੁਕਰ ਮਾਨੇ ਬੋਲ ਤਾਂ ਦਿੱਤਾ,
ਅਰੇ ਉਹ ਲੈ ਹੁਣ ਮੇਰੇ ਜਿਹੜੀ ਲੱਕ ਨੂੰ ਚੁੱਕ ਪੈ ਗਈ ਉਹ।
ਹਾਂ
ਓਏ
ਦੱਸ ਤਾਂ ਦਿੱਤਾ ਨਹੀਂ ਕੁੜੀ ਨੇ।
ਹਾਂ, ਇੰਨਾ ਸ਼ੁਕਰ ਨਹੀਂ ਟੋਕੇ ਚ ਆਉਣੀ ਤੇ ਗੜਾਸੇ 'ਚ ਫਸਣੀ ਦੀ, ਫੇਰੇ ਪਤਾ ਲੱਗਣਾ ਦਾ ਕੜਕੜ ਜੀ।
ਹਾਂ
ਉਹ ਆ ਜਿਹੜਾ ਵਿਚਾਰੇ ਦੇ ਉੱਠ ਖੜਿਆ ਬਾਪੂ, ਹੁਣ ਇਹਦਾ ਕਿਆ ਕਰਨਾ?
ਇੱਥੇ ਅਸਰ ਭਰਦੇ ਹੋਰ। ਇਹ ਤੇਰੀ ਉਹੀ ਉੱਪਰ ਥੱਲੇ ਹੋਈ ਵੀ, ਉਹ ਥੱਲੇ ਤੇ ਫੱਟੀ ਕੱਢਦੇ ਆ ਰਾਹ ਜਿਹੜੀ ਪਈ ਐ, ਐਨ ਬਰਾਬਰ ਹੋਣਾ ਉਹਨੇ ਤਾਂ ਲੱਗਣਾ ਉੱਥੇ ਤੇ।
ਆਹ ਪਤਾ ਨਹੀਂ ਕਾਹਤੇ ਰੱਖੀ ਦੀ ਥੱਲੇ।
ਬਈ ਐਂ ਕਰ ਬਾਈ, ਤਾਂ ਬਾਈ ਕੱਪੜਾ ਲਿਆ, ਇਹ ਵੀ ਕੱਪੜਾ ਮਾਰਨਾ ਮੜਿਆ, ਕੱਪੜਾ ਲਿਬੜ ਜਾਂਦਾ ਪਰਨਾ ਨਾ ਜਦ ਆਪਾਂ ਨੇ ਪੁੱਠੀ ਮਾਰਨੀ ਆ ਇਹ।
ਕੱਪੜਾ।
ਆ ਕੱਪੜਾ ਦਿਓ ਸੰਦੀਪ ਉੱਪਰ ਤੇ ਕੋਈ।
ਕੱਪੜਾ ਕਿਹੜਾ ਲੈ ਕੇ
ਮਾਰ ਦੇ, ਆਪਣੇ ਆਪ ਸਾਫ਼ ਕਰਨਾ ਇੱਦਾਂ ਪਿਆ
ਹਾਂ
ਇਹਨੂੰ ਥੱਲੇ ਰੱਖ ਕੇ ਕੰਮ ਕਰ ਲੈਂਦੇ ਆ।
ਨਹੀਂ, ਥੱਲੇ ਤਾਂ ਲਿਬੜ ਜੂ ਮਾਰਾ ਕੱਪੜਾ।
ਕਿਆ ਉਹ ਪਈ ਹੈ, ਚੱਕ ਉੱਧਰ ਲੈ ਜਾਓ ਉਹਦੇ ਪਈ।
ਜੋ ਕੱਪੜਾ ਆਪਾਂ ਨੇ ਬੰਨਣਾ ਹੁਣੇ ਫਿਰ ਉਹ ਉਹਦੇ ਥੱਲੇ
ਹਾਂ, ਉਹ
ਆ ਦੇਖ
ਚਾਹੀਦਾ ਆਪਾਂ।
ਕੱਪੜਾ ਲਾ ਦੋ ਤਾਂ ਲਿਬੜ ਜੂਗਾ।
ਉੱਧਰ ਲੈ ਜਾ, ਹੁਣ ਵਿੱਚ ਨਾ ਸਿੱਟੀ, ਕਟਾਈ ਹੋਊਗੀ ਨਹੀਂ ਫਿਰ ਤੇਰੀ।
ਉਹ ਤਾਂ ਦੂਆ ਕੱਪੜਾ ਯਾਰ, ਉਹ ਲੈਦਰ ਵਾਲਾ।
ਲੈਦਰ ਵਾਲਾ ਕੰਨ ਝਰੀਟ ਪਾਉਂਗੀ ਥੱਲੇ ਆ।
ਆ ਲੈ ਫੜ ਯਾਰ,
ਲੈ ਇਹਦੇ
ਕੱਪੜਾ ਸਾਫ਼ ਕਰਨ ਨੂੰ ਕਹਿੰਦਾ ਯਾਰ ਉਹ ਥੱਲੇ ਤੇ ਕਰਦਾ।
ਚੱਲ ਦੇਖੀ ਕਿਆ ਕਹਿੰਦਾ ਉਹ।
ਆਜੂ ਸਾਫ਼ ਕਰਨ ਨੂੰ ਕਹਿੰਦਾ ਉਹ। ਆ ਚੱਕ ਕੇ ਢੋ ਥੱਲੇ ਰੱਖਣੀ ਆ, ਉਹਦੇ ਵਿੱਚ ਕੱਪੜਾ ਮਾਰਨਾ।
ਨਾ ਇਹਦੇ ਪਰੇ ਢੋਪਰੇ ਪਰ ਬਣੀ ਪਨਿਆ ਦੰਦ ਨੇ ਤੇਰੇ ਸੌਦੇ ਹੋ ਗਏ।
ਹਾਂ ਲੈ ਮੈਂ ਟੋਕਾ ਕਰਦਾ, ਮੈਂ ਇੱਕ ਵਾਰ ਕੱਖ ਪਾ ਦੇਵਾਂ, ਟਾਈਮ ਹੋਇਆ ਵਾ।
ਲੈ ਹੁਣ ਮੈਂ ਇਹਦੇ ਕਰਾਉਣਾ ਵੀ ਤਾਂ ਗੱਲ ਇਹਦੇ ਵਿਚਾਰੇ ਦੇ ਇਕੱਲੇ ਦੇ ਬਸ ਦੀ ਖੇਡ ਤਾਂ ਘੱਟ ਆ।
ਚੱਲ ਕਰ ਸਾਫ਼ ਕਰ।
ਛੱਡ ਦੇ ਤੂੰ, ਰਹਿਣ ਦੇ ਜੱਗੇ।
ਰੀਤ ਉੱਧਰ ਚੱਲ ਪੁੱਤ, ਮੈਂ ਆਪੇ।
ਉਹ ਇਹਨੂੰ ਮਿਣ ਕੇ ਪਹਿਲਾਂ ਕੱਪੜਾ ਮਿਣ ਕੇ ਉਹ ਕਰ ਲੈ ਕਿ ਉੱਪਰੇ ਵੱਢ ਦੇਣਾ।
ਇਹਦੇ ਤੇ ਰੱਖ ਕੇ ਕੱਲ੍ਹ ਨੂੰ ਪਤਾ ਨਹੀਂ ਛੋਟਾ ਬੱਚਾ ਉਹ ਚੱਕ ਪੇਟ ਦਾ।
ਸਾਡੇ
ਸ਼ੁਭਰੀਤ, ਕਿਆ ਕਰਦੀ ਪੁੱਤ ਹੁਣ? ਕੱਖ ਕਿਹਨੂੰ ਲੱਗੀ ਪਾਉਣ ਤੂੰ? ਇਹ ਦੇਖ ਤਾਂ ਸਹੀ ਕਰਦੀ ਕਿਆ ਇਹ। ਹਾਂ, ਕਿੱਥੇ? ਇੱਧਰ ਬੱਛੀ ਕੋਲ। ਚੱਕ ਬਈ, ਬੱਛੀ ਨੂੰ ਕੱਖ ਪਾਤੇ ਬਈ, ਸ਼ਾਬਾਸ਼। ਠੀਕ ਹੈ। ਹਾਂ, ਕਹਿੰਦੇ ਫਿਰ ਜੱਟਾਂ ਦੇ ਨਿਆਣਿਆਂ ਨੂੰ ਕਿਹੜੇ ਸਿਖਾਉਣ ਦੀ ਲੋੜ ਹੁੰਦੀ ਕੋਈ ਚੀਜ਼ ਦੀ। ਉਹ ਕੰਮ ਤੇਰਾ ਬੂਥੀ ਤੇ ਕਿੱਕਣਾ ਕੀਸੀ ਕਰੀ ਹੋਈ ਹੈ। ਲੈ ਬਈ, ਹੁਣ ਆਪਾਂ ਕਰੀਏ ਕੋਕਿਆਂ ਵਾਲਾ ਕੰਮ ਸ਼ੁਰੂ। ਪਹਿਲਾਂ ਤਾਂ ਆਲੇ ਦੁਆਲੇ ਵਾਲੀਆਂ ਆਪਾਂ ਚਟਿੱਕ ਬਟਨ ਲਾ ਦਈਏ, ਹਨਾ?
ਪਹਿਲਾਂ ਬਾਈ ਹੋ ਗਿਆ।
ਵੱਢ ਟੁੱਕ ਹੋ ਗਿਆ, ਕੱਪੜਾ ਬਚ ਗਿਆ ਜੀ। ਉਹ ਜਿਹੜਾ ਪਰਲੇ ਪਾਸੇ ਹੈ, ਉਹ ਕੱਪੜਾ ਐਂ ਕਰਨਾ ਆਪਾਂ ਨੇ ਹੁਣ, ਹੈਂ, ਉਹ ਕੱਪੜੇ ਨੂੰ ਆਪਾਂ ਨੇ ਹੁਣ ਉਹਦੇ ਸੀਟਾਂ ਖੋਲ੍ਹਣੀਆਂ ਗੱਡੀ ਦੀਆਂ।
ਗੱਡੀ ਵਾਲਾ ਨਹੀਂ ਕੰਮ ਆਉਣਾ ਬਾਈ।
ਨਹੀਂ ਨਹੀਂ, ਅੱਜ ਰਾਤ ਹੈ ਇੱਥੇ ਹੀ।
ਨਾ ਨਾ, ਗੱਡੀ ਵਾਲਾ ਨਹੀਂ ਕੰਮ ਆਉਂਦਾ ਆਪਾਂ ਨੂੰ। ਆਪਾਂ ਇੱਧਰ ਨੂੰ ਕਰੀ ਵੀ।
ਉਹ ਆ ਜਿਹੜਾ ਤੂੰ ਸਿੱਖ ਕੇ ਆਇਆ ਤਾਂ ਵੀ ਆਉਂਦਾ ਨਹੀਂ ਤਾਂ।
ਹਾਂ।
ਕਿਹੜਾ?
ਆ ਵੀ ਤਾਂ ਦੇਖ ਦੇਖ ਕੇ ਸਿੱਖਿਆ।
ਇਹ ਵਾਲੇ ਲੱਗ ਗਏ ਆਪਾਂ ਕਰਨ।
ਤੁੱਕੇ ਜਿਹੇ ਨਾਲ।
ਹਾਂ, ਚੱਲ।
ਅੱਛਾ, ਮੇਰੀ ਗੱਲ ਸੁਣ, ਆਹ ਇਹਨੂੰ ਪੂਰੇ ਨੂੰ ਪੂਰਾ ਫਸਾ ਕੇ ਦੇਖ ਲੈ। ਜੇ ਆਹ ਤੈਨੂੰ ਵੱਢਣੇ ਦੀ ਲੋੜ ਹੈ ਤਾਂ ਵੱਢ ਲੈ ਇਹਨਾਂ ਨੂੰ।
ਆ ਜਾਣਾ, ਖਿੱਚੋ ਇਹਨਾਂ।
ਅੰਦਰ ਵੜ ਜੂਗਾ, ਹੈਂ?
ਵੜ ਜਾ, ਪਹਿਲਾਂ ਲਾ ਕੇ ਦੇਖਿਆ ਮੈਂ।
ਫੇਰ ਠੀਕ ਹੈ।
ਚੱਕੀ ਬਾਈ ਇੱਧਰ।
ਹਾਂ, ਵੈਸੇ ਫਰਸ਼ ਪਰ ਕੰਮ ਕਰਨਾ ਠੀਕ ਤਾਂ ਹੈ। ਸਵਾਰ ਕੇ ਚੱਕ ਕੇ ਰੱਖ ਦੁਬਾਰੇ, ਮੈਂ ਸਹੀ ਕਰਦਾ। ਥੱਲੇ ਖੜ ਜਾ, ਖੜਤਾ ਜਾ ਗੁਰੂ ਯਾਰ। ਹਾਂ, ਹੁਣ ਲਾਓ, ਸਿੱਧਾ ਹੋ ਗਿਆ ਨਾ ਇਹ। ਨਹੀਂ, ਫੇਰ ਗਲਤ ਪਾਸੇ।
ਕਹਿੰਦੀ ਵੀਰ ਜੀ ਫੋਨ ਨਹੀਂ ਚੱਕਦੇ ਮਿਸਤਰੀ।
ਮਿਸਤਰੀ ਸਾਹਿਬ, ਤੁਸੀਂ ਫੋਨ ਕਰਦੇ ਚੱਕਦੇ। ਜੈਸਮੀਨ ਕਹਿੰਦੀ ਫੋਨ ਕਰੀ ਜਾਂਦੀ ਮੈਂ।
ਉਹ ਮੈਂ ਆਉਂਦਾ ਹੋਣਾ ਬਾਈ ਮੋਟਰਸਾਈਕਲ ਤੇ, ਇਹਦੇ ਵਿੱਚ ਪਾਇਆ ਪਿਆ
ਇੱਕ ਵਾਰ ਉਹ ਕਹਿੰਦੀ ਕਿੰਨੀ ਵਾਰ ਕਰਨਾ, ਚੱਕਦੇ ਹੀ ਨਹੀਂ।
ਅੱਜ ਫਿਰ ਸ਼ਾਮ ਕੀ ਰੋਟੀ ਉਹਨਾਂ ਦੇ ਘਰੇ ਖਾਈਏ ਚੱਲ ਕੇ।
ਸ਼ਾਮ ਦੀ ਰੋਟੀ?
ਹਾਂ।
ਡੰਡਾ ਲੈ ਕੇ ਮਗਰ ਪੈਣਾ ਕਿਤੇ ਰੋਟੀ ਖਾਣ ਆ ਗਏ।
ਵੀ ਖਾਣ ਪੀਣ ਦੇ ਟਾਈਮ ਆ ਜਾਂਦੇ ਆ, ਹੈਂ? ਵੀ ਖਾਣ ਪੀਣ ਦੇ ਟਾਈਮ ਆ ਜਾਂਦੇ ਆ, ਹੋਰ ਟਾਈਮ ਨਹੀਂ।
ਖਾਣ ਪੀਣ ਦੇ ਟਾਈਮ ਆ ਗਏ ਬਾਈ, ਕਹਿੰਦਾ ਫੋਨ ਨਹੀਂ ਚੱਕਿਆ ਤੁਸੀਂ।
ਪਹਿਲਾਂ ਲੱਗਣੀਆਂ ਤੇਰੀਆਂ ਸਾਈਡ ਵਾਲੀਆਂ।
ਹਾਂ, ਅੱਗੇ ਕਰ ਬਾਈ, ਇੱਧਰ ਮੇਰੇ ਕਨੀ ਕਰੀ ਮਨਾ ਹਲਕਾ।
ਹਾਂਜੀ।
ਓ ਯਾਰ, ਤੁਸੀਂ ਚੱਕ ਕੇ ਨਹੀਂ ਨਾ ਕਰਦੇ, ਉਹ ਇਕੱਠਾ ਹੋਈ ਜਾਂਦਾ। ਪਹਿਲਾਂ ਖਿੱਚੋ ਹੁਣ ਸਾਰਿਆਂ ਨੂੰ, ਖਿੱਚੋ ਨੂੰ ਦੋਹੇ ਪਾਸੇ ਤੇ ਖਿੱਚੋ ਕੱਪੜਾ ਥੱਲੇ ਤੇ।
ਕੱਪੜਾ ਖਿੱਚੋ।
ਐਨ ਬਰਾਬਰ ਰੱਖ ਕੇ। ਹਾਂ, ਵਿੱਚ ਵਲ ਪਏ ਵੇ ਹਲ ਵੀ। ਨਹੀਂ ਨਹੀਂ ਨਹੀਂ।
ਖੜ ਜਾ।
ਨਾ, ਗਲਤ ਆ ਤੁਸੀਂ, ਗਲਤ ਆ। ਉਹਨੂੰ ਉੱਪਰ ਵਾਲਿਆਂ ਨੂੰ ਕਾਹਦੇ ਫੜਿਆ ਪਿਆ? ਕੱਪੜੇ ਖਿੱਚੋ ਦੋਨੇ ਜਣੇ।
ਕੱਪੜਾ ਨਹੀਂ ਬਾਈ।
ਬਾਬੇ, ਕੱਪੜਾ ਹੀ ਖਿੱਚੋ ਹੋਣਾ ਤੁਹਾਡਾ ਦੋਨਾਂ ਦਾ, ਵਲ ਪਏ ਵੇ ਆ।
ਲਾ ਕੇ ਦੇ ਕੱਪੜਾ ਮੜਾ ਲਈ।
ਜ਼ਿਆਦਾ ਆ ਗਿਆ ਤੇਰੇ ਕੀ?
ਹਾਂ।
ਉਹ ਕੋਈ ਨਹੀਂ, ਜ਼ਿਆਦਾ ਘੱਟ ਦਾ ਕੀ ਮਸਲਾ ਯਾਰ? ਸਾਰਾ ਸਾਰਾ ਇਹ ਚੱਕੋ ਸਾਰਾ ਹੀ ਉੱਪਰ, ਉਹ ਸਾਰੇ।
ਚੱਲ ਤਾਂ ਸਹੀ।
ਖਿੱਚ ਕੱਪੜਾ, ਖਿੱਚ ਯਾਰ, ਖਿੱਚ
ਖਿੱਚ ਕੱਪੜਾ।
ਆਪ ਐ
ਖਿੱਚ ਖਿੱਚ ਕੱਪੜਾ। ਹਾਂ, ਸੈੱਟ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ ਵਿੱਕੀ ਸੈੱਟ। ਖਿੱਚ ਬਈ ਕੱਪੜਾ ਦੋ ਜਣੇ।
ਬਸ।
ਚੱਲ ਬਾ ਠੀਕ ਆ, ਓਕੇ ਬਸ।
ਵਿੱਕੀ ਬਾਈ, ਆਪਣੇ ਕਿੰਨੀ ਨੂੰ ਕਰ, ਮੇਰੇ ਕਿੰਨੀ ਘੱਟ ਹੈ।
ਓਹੋ ਯਾਰ, ਘੱਟ ਜ਼ਿਆਦਾ ਦਾ ਕੀ ਮਤਲਬ ਹੈ?
ਮੈਂ ਕੱਪੜਾ ਫੜ ਕੇ ਰੱਖਦਾ।
ਐ ਕਿ ਨਹੀਂ ਯਾਰ।
ਇਹਨੂੰ ਤਾਂ ਚੱਕ ਕੇ ਕਰਨਾ ਪੈਣਾ ਇਹਦੇ ਨਾਲ, ਫੜ ਲੈ ਇਹਨੂੰ।
ਹਾਏ ਮੇਰੇ ਰੱਬਾ, ਦੱਸ ਹੈ,
ਬਸ।
ਬਾਈ, ਇਹ ਕੱਪੜਾ ਵੀ ਇਹ ਕਰਨਾ ਦੇਖ।
ਹਾਏ ਮੇਰਾ ਯਾਰ, ਕਿਆ ਕਰਨਾ ਇਹਦਾ ਕੱਪੜੇ ਦਾ, ਮੈਨੂੰ ਦੱਸੀ।
ਉਹ ਉਧਰ ਜ਼ਿਆਦਾ।
ਜੇ ਇੱਧਰ ਇੱਕ ਫੁੱਟ ਇੱਧਰ ਜ਼ਿਆਦਾ ਹੁੰਦਾ ਤਾਂ ਇੱਥੇ ਚੱਕ ਚੜਾ ਦਿੰਦਾ ਉਹਨੂੰ, ਤਾਂ ਕਿਆ ਤਾਂ।
ਚੱਕ, ਇੱਕ ਵਾਰ ਚੱਕ ਕੇ ਚੱਲ ਚੱਲ।
ਚੱਲ ਬੋਲ ਵਾਹਿਗੁਰੂ। ਹਾਏ ਮੈਂ ਤਾਂ ਬਾਈ ਪਤਾ ਨਹੀਂ ਕਿਹੋ ਜਿਹੇ ਬੰਦਿਆਂ ਦਾ ਬਾਹ ਪੈ ਗਿਆ ਮੇਰਾ।
ਚੱਲ, ਵਿੱਚ ਬਾਲ ਦੇਖ ਲੈ ਇਹਨੂੰ ਇੱਕ ਵਾਰ।
ਕਿਤੇ ਕੋਈ ਬਲ ਨਹੀਂ, ਖਿੱਚ ਕੇ ਪੈਣਾ ਉਹ।
ਉਹ ਬਾਈ, ਮੈਂ ਆਪੇ ਕੱਢ ਦੇਣੇ ਬਾਲ ਜਦ ਉਧਰ ਕਰਨੀ।
ਤੂੰ ਚਟਿੱਕ ਬਟਨ ਦੇ ਇਹਨੂੰ, ਕਿੱਥੇ ਆ ਓਏ?
ਉਹ ਕਿੱਥੇ ਹੋ ਜਾਣੇ, ਛੇਤੀ ਲੈ ਕੇ।
ਕੜਚ ਗੁੱਲੀ ਜੀ ਕਿੱਥੇ ਆ? ਕੜਕ ਕੜਚ ਬਗਾਨ।
ਅੱਛਾ,
ਪਟਾਕਾ ਲਾ ਮੇਰੇ ਪਟਾਕਾ।
ਤਾਰ ਚੋਣ ਵਾਲਾ ਪ੍ਰੋਸੈਸ ਸ਼ੁਰੂ ਹੋ ਗਿਆ। ਚਲੋ ਠੀਕ ਆ, ਚਲੋ ਤਾਰ ਆਹ ਦੇਖੋ, ਆਹ ਚੱਲ ਪਏ ਪਟਾਕੇ। ਹਾਂ ਹਾਂ ਹਾਂ, ਖਿੱਚ ਕੇ ਥੋੜ੍ਹਾ ਜਿਹਾ ਖਿੱਚ ਕੇ, ਉਹ ਬਾਬੇ ਯਾਰ ਖਿੱਚ ਕੇ
ਪਰਲੀ ਸਾਈਡ, ਪਰਲੀ ਸਾਈਡ ਖਿੱਚੂਗਾ ਬਾਬੇ, ਪਰਾਂ ਤੇ ਇੱਕ ਸਾਈਡ ਤੇ ਲਾਵਾਂ।
ਨਾ ਤਾਂ ਹੁਣ ਮੰਨਣੀ ਨਹੀਂ ਗੱਲ ਬਸ। ਤਾਂ ਪਰਲੇ ਪਾਸੇ ਨੂੰ ਸਿਰੇ ਤੇ ਲੈ ਕੇ ਸਿਰੇ ਤੱਕ ਖਿੱਚਣੀ ਪੈਣੀ।
ਆਪਣੇ ਕੋਲ ਉਹ ਵੀ ਹੈਗੇ ਨੇ ਤੇ ਪੈਣਾ ਉਹਦੇ ਵਾਲੇ।
ਹਾਂ, ਉਹੀ ਪਾਏ ਹੋਏ ਵਿੱਚ।
ਉੱਥੇ ਕੋਕੇ ਦੇ ਪਿਆ ਹਾਂ ਹੁੰਦੇ ਆ। ਆ ਜਾ ਵੀ ਹੁਣ ਮੈਨੂੰ ਤੈਨੂੰ ਪਤਾ।
ਗਲਾਈ ਨਹੀਂ ਨਾ ਹੋਣੀ ਤਾਂ ਚੌਰਸ ਬਣਾ ਲੈਣਾ ਇਹ। ਖਿੱਚੇ ਨਹੀਂ ਹੋਣਾ ਯਾਰ, ਮੰਨਣੀ ਤਾਂ ਸਿਰੇ ਤੱਕ ਖਿੱਚੇ ਨਹੀਂ ਹੋਣਾ।
ਚੱਲ
ਆ ਗੈਲ ਆਉਣੀ ਨਹੀਂ ਤੇਰੀ, ਆ ਗੈਲ ਆਊਗੀ, ਇਹਨੇ ਫੇਰ ਪਿੱਛੇ ਮੁੜ ਜਾਣਾ।
ਇਹਨੂੰ ਉੱਪਰ ਚੱਕ, ਫੇਰ ਖਿੱਚ ਇਹਨੂੰ। ਇਹਨੂੰ ਉੱਪਰ ਚੱਕ ਨਾ, ਹੁਣ ਖਿੱਚ।
ਬਾਈ, ਸਿੱਧਾ ਤਾਂ ਹੈਗਾ, ਛੱਡ ਦੇ।
ਬਸ।
ਸਿੱਧਾ ਤਾਂ ਹੈਗਾ ਇਹ।
ਚੱਲ ਹੁਣ ਐਂ ਦਿਖਦੇ ਕੱਪੜੇ ਦਾ।
ਚੌਰਸ ਨਹੀਂ ਨਾ, ਚੌਰਸ ਨਹੀਂ ਲਾਉਣਾ, ਖਿੱਚ ਕੇ ਲਾਈ, ਖਿੱਚ ਕੇ ਗੋਲ ਕਰ ਨੂੰ। ਹਾਂ, ਮੈਨੂੰ ਲੱਗਦਾ ਤੈਨੂੰ ਪੱਟਣੇ ਪੈਣੇ ਤੈਨੂੰ।
ਨਹੀਂ ਪੱਟਣੇ ਪੈਂਦੇ।
ਉਹ ਤਾਂ ਹੁਣ ਉੱਤੇ ਲੱਗ ਗਿਆ, ਪਟਾਕਾ ਲੱਗ ਗਿਆ।
ਉਹ ਗੁਰੂ ਅੱਗੇ ਨਾ ਲਾ, ਇੱਥੇ ਨੂੰ ਆਪਾਂ ਨੇ ਉਹ ਵੀ ਕੱਢਣੀ ਆ। ਆਹਾ,
ਯਾਰ ਨਿਕਲ ਜਾਣੀ ਹੈ ਬਾਈ ਉੱਥੇ ਮੇਰਾ ਲੱਭ ਜਾ।
ਤੈਨੂੰ ਲੱਭਣੀ ਔਖੀ ਹੋ ਜਾਣੀ ਹੈ। ਇੱਥੇ ਲਾ, ਇੱਥੇ ਲਾ, ਉਰੇ ਲਾ ਸਾਈਡਾਂ ਤੇ।
ਉਹ ਖੜਤਾ ਜਾ ਬਾਈ, ਇੱਕ ਮਿੰਟ।
ਇਹਨੇ ਨਹੀਂ ਪਰ ਮੰਨਣੀ ਨਹੀਂ ਨਾ ਗੱਲ।
ਲੈ ਫੜ ਫਿਰ, ਆ ਲੈ।
ਹਾਂ ਹਾਂ, ਫਿਰ ਇੱਥੇ ਲਾਉਂਦਾ ਚਲੇ ਜਾ, ਤਾਂ ਕਿਆ ਹੋ ਗਿਆ?
ਵਾਹਿਗੁਰੂ ਸਤਨਾਮ।
ਸਤਨਾਮ।
ਐ ਪੈਂਦੇ ਆ ਪਟਾਕੇ। ਹਾਂ, ਹੁਣ ਇਹਨੂੰ ਮੋੜਨਾ ਹੈ, ਖਿੱਚ ਕੇ ਲਾਈ, ਜਿਹੜਾ ਗੋਲ ਹੋ ਜਾਵੇ ਉਹ। ਵੇਖੀ ਨਾਲ ਲਵਾ ਗੱਲ ਕੋਈ। ਹਾਂ, ਨੇੜੇ ਜਮਾਂ ਹੀ। ਹਾਂ, ਇੱਥੇ ਖਿੱਚ ਕੇ, ਖਿੱਚ ਕੇ।
ਖਿੱਚਿਆ ਪਿਆ ਬਾਈ, ਹੁਣ ਅਗਲਾ ਖਿੱਚੂਗਾ।
2.5 ਇੰਚ ਤੇ ਥੱਲੇ ਉਹੀ ਜਿੱਥੇ ਨੂੰ ਗਲੀ ਕੱਢਣੀ ਆਪਾਂ ਨੇ, ਉਹਤੇ ਪਹਿਲਾਂ ਪਹਿਲਾਂ ਵਾਲਾ ਕੰਮ।
ਉਹ ਛੋਟੇ ਵੀਰ ਖਿੱਚ ਕੇ, ਉਹ ਮੁੰਡਾ ਮੂਹਰੇ ਉਹੀ ਕਰਦਾ ਨਹੀਂ ਨਾ ਕੰਮ ਜਿਹੜਾ ਕਰਨਾ ਚਾਹੀਦਾ ਉਹਨੂੰ।
ਆ ਦੇ ਬਾਈ, ਖਿੱਚ ਗਿਆ ਤੇ ਮੈਂ ਖਿੱਚ ਗਿਆ ਬਾਈ।
ਠੀਕ ਹੈ।
ਉੱਤੇ ਤੱਕ ਖਿੱਚਿਆ, ਉੱਤੇ ਤੱਕ ਹੀ ਲਾਉਂਦਾ, ਦੁੱਖੀ ਨਹੀਂ ਦਿੰਦਾ। ਵਿੱਕੀ ਬਾਈ, ਪਾਣੀ ਪਿਲਾ ਦੇ ਯਾਰ।
ਹਾਂ ਯਾਰ ਵਿੱਕੀ, ਵੈਸੇ ਦੋ ਕੁ ਦਿਨ ਤੇ ਸਰੀਰ ਲੱਗ ਗਿਆ ਮੰਗਣ।
ਹਾਂ।
ਸਹੀ ਗੱਲ ਹੈ, ਰਿਐਲਿਟੀ ਹੈ। ਚਲੋ ਯਾਰ, ਲਾ ਕੇ ਸਾਰੇ ਦੁਬਾਰੇ ਇੱਕ ਵਾਰ ਤੁਹਾਨੂੰ ਫੇਰ ਮਿਲਦੇ ਹਾਂ। ਸਾਰੇ ਪਾਸੇ ਕਰਤੀ ਜੀ। ਹਾਂ, ਹੈ ਗੱਲਬਾਤ ਕੁਛ?
ਹਾਂ।
ਸੱਚੀ?
ਵਧੀਆ ਹੋ ਗਈ।
ਦਿਖਾਈ ਤਾਂ ਮਾੜਾ ਜਿਹਾ ਕਮਾ ਕੇ।
ਚਲੋ ਕਮਾਈ ਇੱਧਰ ਨੂੰ ਕਰੀ।
ਓ ਵਾਹ ਜੀ ਵਾਹ, ਇਹ ਤਾਂ ਐਂ ਲੱਗਦਾ ਟਰੈਕਟਰ ਨਾ ਉਹਦੀ ਟਰਾਲੇ ਦੇ ਵਿੱਚ ਲਾਈ ਵੀ ਹੁੰਦੀ ਗੱਦੀ। ਟਰਾਲੇ 'ਚ ਵੀ ਤਾਂ ਲੱਗੀ ਵੀ ਹੁੰਦੀ ਇਹ ਜੀ। ਹੈਂ?
ਉਹ ਬਾਈ ਤੂੰ
ਥੋੜ੍ਹੀ ਜਿਹੀ ਵਿੰਗੀ ਟੇਢੀ ਜਿਹੀ ਕਾਹਤੇ ਯਾਰ? ਆ ਦੇਖ, ਆ ਦੇਖ, ਆ ਦੇਖ, ਆਹ ਕਿੱਧਰ ਨੂੰ ਖਿੱਚਦਾ ਜਾਂਦਾ, ਦੇਖ, ਦੇਖ, ਦੇਖ ਕੀ ਕਰਦਾ, ਦੇਖ।
ਮੇਰਾ ਸਾਫ ਜਾਇਆ ਤਾਂ ਹੈ।
ਜੇ ਜੋ
ਸਾਫ਼ ਨਹੀਂ, ਜਿਹੜਾ ਤੂੰ ਸਾਫ਼ ਕਰਦੇ ਕਰਦੇ ਆਹ ਕੱਪੜਾ ਦਿਖਾ ਢਿੱਲਾ, ਆਹ ਜਿਹੜੀ ਕੱਪੜੇ ਦੀ ਢਿੱਲ ਹੈ ਨਾ ਇਹ, ਇਹਨੂੰ ਬਰਾਬਰ ਰੱਖ।
ਜੋੜ ਪਲਾਈਆਂ ਦਾ ਤੇਰੇ ਕਿੰਨੀ ਤੱਕ, ਮੇਰੇ ਕਿੰਨੀ ਤੱਕ?
ਜੋੜ ਪਲਾਈਆਂ ਤਾਂ ਮੇਰੇ ਕਿੰਨੀ ਦਾ। ਨਾ, ਤੁਹਾਡੇ ਕਿੰਨੀ ਚਲੇ ਗਿਆ।
ਹਾਂ, ਇੱਧਰ ਤਾਂ ਇੱਧਰ। ਨਾ ਨਾ, ਇੱਧਰ ਤਾਂ।
ਤੁਹਾਡੇ ਕਿੰਨੀ ਚਲੇ ਗਿਆ, ਪਹਿਲੇ ਇੱਧਰ ਤਾਂ ਤੁਹਾਡੇ ਕਿੰਨੀ ਚਲੇ ਗਿਆ।
ਉਹ ਖੜ ਜਾ ਯਾਰ।
ਤੂੰ ਹੀ ਕਿਹਾ।
ਹਾਂ ਇਹ, ਹਾਂ ਇਹ।
ਆਹ ਨਾ ਘੁਮਾ ਚੱਲ ਗੱਦੀ।
ਕਿਆ ਕਰਨਾ, ਉਧਰ ਲੈ ਕੇ ਜਾਣਾ ਇਹ?
ਬਾਈ ਜੋੜ ਇੱਧਰ ਦਾ ਤਾਂ ਮਿਲਣੀ ਹੈ।
ਅੱਛਾ, ਤਾਂ ਬਰਾਬਰ ਹੋਣੀ ਹੈ। ਉਹ ਇਹਲਾ ਵੀ ਤੋੜ ਲੈਣੀ ਉਹਨੇ, ਉਹ ਟੁੱਟ ਗਈ।
ਮੈਂ
ਮਨ ਜਿਹੜਾ
ਮੈਂ ਨਾ ਉੱਪਰਲੀ ਸਾਈਡ ਮਲਾਈ ਸੀ ਨਾ, ਛੱਡ ਦੇ ਇੱਧਰ ਜਾਂ ਉੱਧਰ ਜਾ। ਮੈਂ ਉੱਪਰ ਇੱਕ ਸਾਈਡ ਮਲਾਈ ਸੀ ਨਾ ਨਾਲ ਤੇ ਪੰਗਾ ਪੈ ਜਾਣਾ ਤਾਂ।
ਅੱਛਾ। ਉਹ ਥੱਲੇ ਤੇ ਕੱਪੜਾ ਤਾਂ ਕੱਢ ਦੇਣਾ ਤੇ ਇੱਕ ਜਿਹੜਾ ਪਿਆ, ਪਰ ਹਾਲ ਆਪਾਂ ਨੇ ਹੋਰ ਕੰਮ ਖਾਸੇ ਕਰਨੇ ਆ।
ਹੂੰ।
ਨਹੀਂ, ਹਲ ਵੀ ਨਹੀਂ ਫਸਦਾ ਮਿੱਤਰਾ ਇਹ।
ਆ ਗਈ।
ਹਾਂ ਜੀ ਹਾਂ।
ਕਾਹਨੂੰ ਕਹਿਣਾ, ਵੱਟ ਕੱਢ ਤੇ ਮੁੰਡਿਆ, ਓਹੋ।
ਤੂੰ ਲੱਗਦਾ ਨਹੀਂ ਕਿਸੇ ਪਾਸੇ ਧਿਆਨ ਜਾਣਾ।
ਹਾਂ, ਲੈ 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 ਲੈ। ਜੇ ਜਿਹੇ ਜੀ ਗੱਦੀਆਂ ਇਹ ਲੈ ਕੇ ਆਉਂਦੀ ਆ, ਇਹ ਜਿਹੀਆਂ 4 1 ਇੰਚ 2 ਇੰਚੀ ਗੱਦੀ ਆ ਇਹ।
ਹਾਂ।
ਮਤਲਬ ਕਹਿਣ ਦਾ ਭਾਵ ਇਹ ਦਿੱਤੀ ਉਹਨੇ 500 ਕੁਛ ਰੁਪਏ ਦੀ। ਮਤਲਬ ਤਿੰਨ ਗੱਦੀਆਂ ਜੋੜ ਕੇ ਅਸੀਂ ਗੱਦਾ ਬਣਾ ਨਹੀਂ ਸਕਦੇ?
ਬਣ ਜਾਣਾ ਬਾਈ, ਸਲੂਸ਼ਨ ਲਾ ਕੇ ਬਣ ਜਾਣਾ ਗੱਦਾ।
ਹਨਾ?
500 5
ਉਹ ਗੱਦਾ ਬਾਈ ਕਣੀ ਬਣਾਉਂਦੇ, ਉਹ ਇੱਕਣੀ ਬਣਾਉਂਦੇ, ਉਹ ਇੰਚੀ ਵਾਲੀਆਂ ਲਾ ਲਾ ਕੇ, 2-2 ਇੰਚੀ ਦੀਆਂ ਲਾ ਕੇ ਗੱਬੇ ਕੈੜੀ ਲੈ ਜਾਂਦੇ ਆ, ਆਲੇ ਦੁਆਲੇ ਇੰਚੀ ਫੋਮ ਲਾ ਕੇ ਗੱਦੇ ਆਪੇ ਤਿਆਰ ਕਰਦੇ ਆ ਉਹ।
1500 ਦਾ ਇੱਕ ਹੈ। ਹਾਂ ਹਾਂ।
ਹੂੰ।
ਲੈ।
ਹਾਂ, ਜਾ ਕੇ ਦੇਖਿਓ ਪਰਲੀ ਸਾਈਡ ਜਿਹੜੇ ਗੋਦਾਮ ਚ ਮੈਂ ਦੇਖ ਕੇ ਆਇਆ ਉਦੋਂ। ਹੁਣ ਆਪੇ ਸਲੂਸ਼ਨ ਲੈ ਕੇ ਆਉਂਦੇ ਪਰ ਢੋਲ ਜਿਹੜਾ, ਤਾਂ ਹੀ ਤੈਨੂੰ ਖੁੱਲਾ ਸਲੂਸ਼ਨ ਦਿੱਤਾ, ਬੜੇ ਢੋਲ ਆ ਇੱਕ
ਹਾਂ, ਉਹ ਕਹਿੰਦਾ ਇੱਥੇ 10-10 ਲੀਟਰ ਮੰਗਾਉਂਦੇ ਆ।
ਹਾਂ, ਦਾਬ ਦੇਈ ਜਾਂਦੇ ਚੱਲ ਤੇ ਵਿੱਚ ਕੱਪੜਾ ਚੜਾ ਕੇ ਚਲੋ ਜੀ, ਲੰਘ ਗਿਆ, ਗੱਦਾ ਬਣ ਗਿਆ।
ਹੂੰ।
ਉਹ ਸਸਤਾ ਤਾਂ ਹੀ ਤਾਂ ਉਹਨਾਂ ਨੂੰ ਦਿੰਦਾ, ਸਸਤਾ ਦੇ ਦਿੰਦੇ ਉਹ ਬਾਈ ਤਿੰਨ 4500 ਚਾਰ ਵਧੀਆ।
ਉਹ ਕਈ ਉਹ ਵੀ ਤਾਂ ਦਿਖਾ ਵਿੱਚ ਫੇਸਬੁੱਕ ਇੱਕ ਵੀ ਸਸਤੇ ਚ ਗੱਦੇ ਦੇ ਗਿਆ ਕੋਈ, ਕਹਿੰਦਾ ਬਹੁਤ ਸਸਤੇ ਮਿਲ ਗਏ, ਜਾਂ ਖੋਲ ਕੇ ਦੇਖੇ ਗੱਬੇ ਤੇ ਉਹ ਹੋਰ ਕੁਛ ਭਰਿਆ ਪਿਆ, ਕਿਹੜਾ ਕਿਹੜਾ ਆਲਾ ਦੁਆਲਾ ਫੋਮ ਲਾਈ ਵੀ ਬਸ।
ਨਹੀਂ ਯਾਰ, ਗੱਲ ਤਾਂ ਠੀਕ ਹੈ ਯਾਰ, ਉਹ ਕੰਮ ਕਰਿਆ ਜਾ ਸਕਦਾ ਯਾਰ ਉਹ।
ਹਾਂ।
ਉਹ ਤਾਂ ਜਮਾਂ ਹੀ ਸਸਤੇ 'ਚ ਪੈ ਜਾਣੇ ਆ। 250 ਰੁਪਏ ਦੀ ਇੱਕ ਆ ਉਹ ਗੱਦੀ ਜਿਹੜੀ ਉਹ ਦੂਈ ਫੋਮ ਵਾਲੀ 250 ਰੁਪਏ ਦੀ ਆ ਉਹ ਜਿਹੜੀ 2 ਇੰਚੀ ਵਾਲੀ ਆ, ਦੋ ਠੋਕੇ ਵਿੱਚ, ਇੱਕ ਉੱਪਰ ਦੂਈ, ਇੱਕ ਦੂਈ ਉੱਪਰ, ਹਨਾ।
ਹਾਂ, ਇੱਕ ਗੱਬੇ ਹਾਰਡ ਲਾ ਦੇਣੀ।
ਹਾਰਡ।
ਹਾਰਡ ਵੀ ਹੁੰਦੀ ਜਿਹੜੀ ਆਪਣੀ ਦੂਈ ਹੁੰਦੀ ਆ,
ਹਾਰਡ ਵੀ ਆਉਂਦੀ ਬਾਈ, ਇੱਕ ਆਉਂਦੀ ਆ ਉਹ ਸਸਤੀ ਆਉਂਦੀ ਆ।
ਜਿਹਨੂੰ ਆਪਾਂ ਦੂਈ ਬੱਚਾ ਉਹਦੇ ਚ ਵੀ ਆ ਜਾਂਦੀ ਆ ਸੌਰੀ ਦੀ, ਕਿਆ ਕਹਿੰਦੇ ਉਹਨੂੰ, ਕਿਆ ਕਹਿੰਦੇ ਉਹਨੂੰ ਯਾਰ, ਹੁਣ ਮੇਰੇ ਦਿਮਾਗ 'ਚ ਨਹੀਂ ਆਉਂਦਾ ਕਿਆ ਆਈਟਮ ਹੁੰਦੀ ਆ।
ਇੱਕ ਫੋਮ ਆ ਜਿਹੜੀ ਹੁਣ ਤਾਂ ਫੋਮ ਲੱਗੀ ਹੋਈ ਆ, ਜਿਹੜੀ ਲੱਗੀ ਵੀ ਆ, ਆਪਾਂ ਫੋਮ ਲਾਈ ਆ ਹੁਣ।
ਕਿਹੜੀ? ਹਾਂ।
ਉਹ ਦੂਸਰੀ ਨਹੀਂ ਹੁੰਦੀ ਇੱਕ ਜਿਹੇ ਜਿਹੀ ਆਪਣੇ ਕੋਲ, ਉਹ ਉਹਦੇ ਵਿੱਚ ਜਿਹੇ ਜਿਹਾ ਉਹ ਪਿਆ ਸਿਸਟਮ, ਉਹ ਦੇਖ ਜਿਹੇ ਜਿਹਾ ਆਪਾਂ ਨੇ ਉੱਥੇ ਉਹਦੇ ਚ ਪਾਈ ਹੈ,
ਹਾਂ ਹਾਂ।
ਜਿਹੜੇ ਆ ਪਾਈ ਹੈ ਜੀ ਸਿਸਟਮ ਆਹ। ਇਹ ਅੱਧੇ ਇੰਚੀ ਵਾਲੀ ਲਿਆਉਂਦੀ ਤੀ ਆਪਾਂ ਜਿਹੜੀ ਵੀ ਸਾਰੀ ਉਹ ਚ ਪਾਈ ਵੀ ਹੈ। ਇਹ 2-2 ਇੰਚੀ, 3-3 ਇੰਚੀ ਵਾਲੀਆਂ ਵੀ ਆਉਂਦੀਆਂ ਇਹ। ਉਹ ਲਿਆ ਕੇ ਵਿਚਾਲੇ ਪਾ ਕੇ ਇੱਕ ਆਹ ਲਾ ਕੇ ਉੱਪਰ, ਦੂਏ ਪਾਸੇ ਇੱਕ ਹੋਰ ਲਾ ਦੇ, ਕੱਪੜਾ ਚੜ ਗਿਆ, ਪੂਰਾ ਗੱਦਾ ਬਣ ਜਾਣਾ ਉਹਦਾ।
ਲੈ ਬਈ।
ਹਾਂ, ਲੱਭਦੀ ਨਹੀਂ ਗਲੀ।
ਲਿਆ ਬਈ।
ਦਵਾਂ।
ਇਹ ਦੁਬਾਰੇ ਹੁਣ ਇਹ ਹੁਣ ਦੇਖਿਆ ਕੱਢੀ, ਗਲਤ ਕਰਿਆ ਕੰਮ ਹੁਣ ਇਹ।
ਲਿਆ ਬਾਈ, ਉਹ ਦੇ ਲਿਆ, ਮੈਂ ਗਲਤ ਨਹੀਂ ਕਰਿਆ, ਮੈਂ ਤੈਨੂੰ ਪਾ ਕੇ ਹਾਂ ਲਿਆ, ਚੱਕੀ ਜਾ ਛੇਤੀ ਛੇਤੀ।
ਉਹ ਦਵਾਂ।
ਕੋਕਾ ਲਿਆ, ਛੇਤੀ ਕਰ, ਹੁਣ ਦੇਖ ਖਿੱਚਦੇ ਕੰਮ। ਕੋਕਾ ਕਰਕੇ ਧੋਖਾ ਨਹੀਂ ਦਿੰਦੇ ਹੈਗਾ।
ਓਕੇ, ਹਾਂ, ਪਹਿਲਾਂ ਗਲੀ ਕੱਢ ਕੇ ਉੱਧਰ ਨੂੰ, ਫਿਰ ਉੱਧਰ ਤੇ ਉੱਧਰ ਨੂੰ, ਉੱਧਰ ਨੂੰ ਹੈ।
ਹੂੰ।
ਸ਼ਾਬਾਸ਼ ਓਏ।
ਹਾਂ, ਨਹੀਂ ਤੇ ਬਣਦੀ ਨਾ ਬਾਈ, ਦੇਖੀ ਨਹੀਂ ਫਿਰ।
ਲੈ ਵੀ ਵਿੱਕੀ ਫੜ, ਹੁਣ ਅਸੀਂ ਦੋਹੇ ਜਣੇ ਕੰਮ ਕਰੀਏ। ਇਹ ਕਿਤੇ ਆਏ ਨਾ ਕਹਿ ਦੇਵੇ। ਮੈਂ ਇਹਨੂੰ ਕਿਹਾ ਤਾਂ ਮੈਂ ਕਿਹਾ ਆਪਾਂ ਦੋਨਾਂ ਨੇ ਕੰਮ ਕਰ ਲੈਣਾ, 500 ਤੇਰਾ 500 ਮੇਰਾ, ਕਿਤੇ ਹਜ਼ਾਰੇ ਮੰਨ ਲਵੇ।
ਹੂੰ।
ਇਹਨੇ ਹਾਂ ਵੀ ਹਜ਼ਾਰ ਦਾ ਹਜ਼ਾਰ ਕਰਿਆ ਤਾਂ ਮੈਂ ਸਾਰਾ ਕੁਝ। ਹੁਣ ਦੇਖਿਆ, ਆਹ ਗਲਤ ਹੈ, ਆਹ ਜਿਹੜਾ ਕੰਮ ਕਰਨਾ ਪੈਣਾ ਇਹ ਗਲਤ ਹੈ।
ਗਲਤ ਉਹਨੇ ਕੀ ਕਰਦਾ, ਉਹਨੇ ਵੀ ਇਹੀ ਕਰਨਾ, ਕੱਢਣੀ ਚਾਹੀਦੀ।
ਨਹੀਂ, ਫਿਰ ਇੱਥੇ ਪਹਿਲਾਂ ਲੱਗਣੀ ਸੀ ਜਿਹੜੀ ਉਰੇ,
ਕਿਹੜੀ ਕਿਹੜੀ?
ਇੱਥੇ ਉਰੇ ਲੱਗਣੀ ਸੀ। ਮੈਂ ਕੁੰਜੇ ਚ ਲਾ ਪਹਿਲਾਂ ਉਰੇ।
ਯਾਰ ਕੁੰਜੇ ਬਾਈ ਆ ਦੇਖ, ਆ ਲਾਈਨ ਆ ਗਈ ਯਾਰ, ਦਿਖਾ ਉਰੇ ਆ, ਦਿਖਾ ਤੇਰੇ ਆਪਣੀ ਕਿਆ ਹਾਲ ਹੈ ਨਾ। ਹਾਂ ਗਈ ਪੱਟੀ।
ਪਤਾ ਨਹੀਂ ਕਿਆ ਕੱਢਤਾ ਵਿੱਚ ਨੂੰ ਇਹਨੇ। ਕੱਢ ਕੁੰਜੇ ਵਾਲੀ ਕੱਢ, ਇੱਥੇ ਨੂੰ ਕੱਢ, ਇਹਦੇ ਨੂੰ ਜਿੱਥੇ ਨੂੰ ਹੈਗੀ ਉਹ।
ਆਦੀ ਸਿਹਤ 'ਚ ਹੋਣਾ ਖੁੰਝਾ ਵੀ ਉੱਪਰ।
ਉੱਥੇ ਲਿਆ ਚੱਕ ਕੇ ਮੈਨੂੰ ਪੰਜ ਚਾਰ ਫੜਾ ਦੇ। ਹੋਰ ਕਿਆ, ਜੇ ਤਾਂ ਕੱਢਣਾ ਹੀ ਆਰਾਮ ਕਰ।
ਆ ਕੁੰਜੇ ਦੇ ਵਿੱਚ ਲੱਗ ਗਈ।
ਉਹ ਕੋਈ ਨੀ, ਕੋਈ ਨੀ, ਕੋਈ ਨੀ।
ਹੂੰ।
ਬਣ ਗਈ ਗੱਲ।
ਬਣ ਗਈ।
ਚੱਕੀ ਉਧਰ।
ਮੁੱਠੀ ਭਰ ਖੜੀ ਕਰ ਲੈ ਬਸ ਹੁਣ।
ਫੜ ਉੱਥੇ ਦੇ।
ਉਰੇ ਫੜਾ ਕੇ ਫੜਾ।
ਇਕੱਠੇ ਹੀ ਸੱਟ ਲੈ ਇੱਧਰ ਪੰਜ ਚਾਰ ਲਿਆ ਕੇ।
ਉਹ ਗੇਰ ਦੇਣੇ ਬਸ, ਉਹ ਵੀ ਇੱਕ ਇੱਕ ਕਾਲੇ ਚੱਕਰ 'ਚ ਪਿਆ ਵਾ ਉਹ। ਚੱਲ ਕੱਢ ਲਾ ਤੈਨੂੰ।
ਹੁਣ ਜੇ ਕੋਈ ਹੋਰ ਚੀਜ਼ ਹੁੰਦੀ ਨਾ, ਮੈਂ ਗਲੀਆਂ ਕੱਢ ਕੇ ਦੇ ਦੇਣੀ ਸੀ। ਪਹਿਲਾਂ ਗਲੀਆਂ ਕੱਢ ਲੈ 5 7 10। ਉਹ ਕਿਹੜਾ ਹਿੱਲਣ ਲੱਗਿਆ ਹੁਣ ਆਪਣੀ ਜਗ੍ਹਾ ਤੇ।
ਹੂੰ।
ਬਸ ਤੈਨੂੰ ਆਹੀ ਲੱਭਣੀ ਔਖੀ ਹੋਣੀ ਹੈ ਗਲੀ ਦੇਖਣੀ ਆ। ਐਂ ਢਾਈ ਫਰੇ ਮਰੀ ਦਾ ਚੱਲ ਵੀ ਇੱਥੇ ਆ ਗਿਆ ਉਹਦਾ ਹੋਇਆ ਤਾ। ਤੇ ਆਹ ਆਹੀ ਰਹਿੰਦੀ ਗੱਲ ਪੂਰੀ।
ਹਾਂ, ਪੂਰੀ ਇੱਥੇ ਹੀ ਬਾਈ ਆ ਗਈ, ਆ ਲਾਈਨ ਆ ਗਈ।
ਆ ਗਈ, ਪਾ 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 ਪਾ। ਚੱਲ ਕੱਢ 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 ਕੱਢ, ਹੋਰ ਕੱਢ ਕੱਢ, ਐਸੇ ਗਲੀਆਂ ਕੱਢ ਫੜੀ ਫੜ, ਉੱਪਰ ਵਾਲੀ ਲਾਈਨ ਲੈ ਜਾ ਫੜੀ ਫੜ।
ਵੈਰੀ ਗੁੱਡ,
ਚੱਲ ਓਕੇ।
Very good. ਮਿਲਦੇ ਫਿਰ ਤੁਹਾਨੂੰ ਥੋੜੀ ਦੇਰ ਤੱਕ ਜੀ।
ਹਾਂ,
ਹੋ ਗਿਆ ਜੀ ਸਾਡਾ ਢੋਹ ਦਾ ਪ੍ਰੋਜੈਕਟ ਆ ਜਿਹੜਾ ਉਹ ਚਾਲੂ। ਹਜੇ ਤਾਂ ਕੋਕੇ ਜੇ ਤੁਹਾਨੂੰ ਇੱਕ ਨਹੀਂ ਝਾਕਦੇ ਹੋਣੇ ਆ। ਜਿਹੜਾ ਡਾਇਮੰਡ ਲਿਆਉਂਦਾ ਤਾਂ ਦੁਬਈ ਤੇ ਲਾਉਣ ਨੂੰ ਢੋਹ ਦੇ ਵਿੱਚ, ਮਹਿੰਗਾ ਬਹੁਤ ਆਇਆ ਨਾ ਇਹ।
ਹਾਂ।
ਹਾਂ, ਇਹ ਔਖਾ ਸੌਖਾ ਦਾ ਸੌਖਾ ਜਿਹਾ ਮਿਲਦਾ ਨਹੀਂ ਹੈਗਾ। ਤੇ ਫਿਰ ਹੁਣ ਉੱਧਰ ਦਿਨ ਵੀ ਛਿਪਣ ਦੀ ਤਿਆਰੀ 'ਚ ਹੈ ਜੀ, ਛਿਪੇ ਗਿਆ। ਤੇ ਰਹਿਰਾਸ ਸਾਹਿਬ ਦਾ ਚੱਲਦਾ ਗੁਰੂ ਘਰ ਦੇ ਵਿੱਚ ਜਾਪ। ਸਤਿਨਾਮ ਵਾਹਿਗੁਰੂ। ਓ ਬੱਲੇ ਚੱਲਦੇ ਪਟਾਕੇ।
ਆ ਵੀ ਗੱਲ ਕਰਵਾ
ਬਣਦੇ ਜਡੇਨ
ਡਿਜ਼ਾਈਨ ਜਿਹਾ ਬਣਦਾ ਤਾਂ ਹੈ, ਬਾਕੀ ਹੁਣ ਪਤਾ ਨਹੀਂ ਅੱਗੇ।
ਬਸ ਜਿੱਧਰ ਮਰਜ਼ੀ ਬਣਾਈ ਚਲੋ ਵਿੰਗੇ ਟੇਢੇ ਜੇ ਕਰਕੇ।
ਐਂ ਕਰਦੇ, ਇੱਕ ਤੇਸੀ ਲਾਈਨ ਦੀ ਬਣਾ ਲੈਂਦੇ ਹਾਂ।
ਹੈਲੋ, ਮੈਂ ਵੀਰੇ ਮਾਲ
ਐਂ ਬਣ ਐਂ ਬਣ, ਇੱਧਰ ਇੱਧਰ ਨੂੰ ਬਣਾ ਤੇਸੀ ਤੇਸੀ ਲਾਈਨ ਦੇ। ਉਹ ਵੀ ਕਹੇ ਜੀ ਕੱਢ।
ਕਿੱਥੇ ਤੁਸੀਂ? ਯਾਰ ਢੋ ਜੀ ਭਰ ਰਹੇ ਆ ਯਾਰ।
ਮੁੰਡੇ ਨੂੰ ਆ ਗਿਆ ਫੋਨ,
ਹਾਂ, ਕਿੰਨਾ ਟਾਈਮ ਹੋਇਆ? ਹਾਂ, ਕੋਈ ਨਹੀਂ, ਇੰਨੇ ਕੁ ਆਇਆ।
ਬੱਚੀ ਨੂੰ ਪਤਾ ਨਹੀਂ ਕਿਆ ਚਾਹੀਦਾ ਹੁਣ।
15-20 ਮਿੰਟ ਤੱਕ ਆ ਜਾਣਾ ਤੇ ਚੱਲ ਪਈ ਆ ਜੀ। ਫੋਨ ਕਰਦੀ।
ਹਾਂ, ਆਜੂ ਲੋਟ।
ਚੱਲ ਜਿੰਨਾ ਕੁ ਆ ਗਿਆ ਉਹਨਾਂ ਕੁ ਕਰ ਦੇਣਾ ਸੀ। ਫਿਰ ਜ਼ਿਆਦਾ ਢਿੱਲਾ ਛੱਡਣਾ ਪੈਣਾ ਤਾਂ ਜ਼ਿਆਦਾ ਹਨਾ, ਥੋੜਾ ਜਿਹਾ ਕਹੇ ਖਿੱਚ ਬਣਦੀ ਆ ਗੱਲ, ਇਹਨਾਂ ਦੀ ਗੱਲ।
ਚੱਲ ਇੱਥੇ ਕਿ ਆਪਾਂ ਨੇ ਨਾਮ ਲੈਣਾ ਕਿਸੇ ਤੇ।
ਇਹ ਹਲਕਾ ਜਿਹਾ ਢਿੱਲਾ ਛੱਡਣਾ ਤਾਂ ਆਪਾਂ ਟਾਈਟ ਕਰ ਦੇਣਾ ਆਪੇ।
ਹਾਂ
ਅੱਜ ਪਤਾ ਲੱਗ ਗਿਆ ਨਾ ਆਪਾਂ ਨੂੰ। ਇਹ ਤੇ ਕਹਾਣੀ ਵੀ ਖਿੱਚ ਇੱਕ ਹੋਰ ਇਹਦੇ ਨਾਲ ਐ ਤਿਰਛੀ ਵਾਲੀ ਹਾਂ।
ਚੱਲ
ਨਹੀਂ, ਲੜਾਈ ਬਹੁਤ ਹੁੰਦੀ ਬਾਈ।
ਚੱਲ ਚੱਲ।
ਹੁਣ ਮੈਂ ਤੇ ਜੀ ਇਹਦਾ ਆਪਣੇ ਕੋਲ ਖੜਾ, ਦੋ ਜਣੇ ਬਹੁਤ ਕਾਂਟੇ 'ਚ ਫਸਦੇ ਆ।
ਆ ਚੱਲ ਹਾਂ,
ਨਾ ਉਹ ਲਾਉਂਦਾ ਇਹਨੂੰ, ਕਹਿੰਦਾ ਮੈਂ ਨਹੀਂ ਲਾਉਣਾ ਹੈਗਾ। ਹੈਂ ਹਾਂ,
ਹੈ।
ਤੂੰ ਆ ਰਹਾ ਕਿਆ ਨਾਮ ਉਹਦਾ?
ਸੋਨੀ।
ਹਾਂ।
ਇੱਧਰ ਹੁਣ ਵਿੱਚ ਕਰਨ ਆਉਣ ਲਈ ਜਾਂਦਾ ਫਿਰ।
ਤਾਂ ਮੈਂ ਤਾਂ ਉਹ ਵੀ ਨੀ ਖੁਸ਼ ਕਰ ਰਿਹਾ, ਕੰਮ ਕਰਕੇ ਖੁਸ਼ ਆ।
ਹਨੇਰਾ ਗਿਆ ਜੀ ਹੋ, ਪਰ ਸਾਡੀ ਢੋਹ ਹੋ ਗਈ ਰੈਡੀ। ਮਾਰਦੀ ਲਸ਼ਕਾਰੇ ਆ ਨਾ। ਤੇ ਹੁਣ ਮਿਸਤਰੀ ਲੱਗਾ ਬਾਜੀ ਇਹਨੂੰ ਫਿੱਟ ਕਰਨ ਸਾਰੀ ਨੂੰ ਜਗਾਟ ਨੂੰ ਇਹਦੇ ਨਾਲ।
ਲੱਗ ਗਿਆ।
ਵੈਸੇ ਟੌਰ ਬਣ ਗਈ ਐ ਨਾ ਯਾਰ। ਹਾਂ ਹਾਂ,
ਓਕੇ, ਸਹੀ ਹੈ, ਚਲੋ
ਬਾਲ ਪਾਈ ਪਹਿਲੀ ਬਾਲ ਤੇ ਨੋ ਮੇਰਾ ਆਊਟ।
ਹਾਂ,
ਹਾਂ,
ਆ ਕਿਆ ਚੀਜ਼ ਆ? ਚੇੜਿਆ ਵਾ ਕੁਛ ਨਹੀਂ?
ਨਾ ਨਾ, ਕੁਝ ਨਹੀਂ, ਕੱਪੜੇ ਪਿਆ।
ਮਾਂ ਪਤਾ ਨਹੀਂ, ਮਾਂ ਪਤਾ ਨਹੀਂ।
ਸਵਿੰਗ ਵੱਜੀ ਵੀਰੇ, ਸਾਰਾ ਮੈਂ ਬਣ ਗਈ।
ਪਤਾ ਕੀ ਹੈ, ਮੁੰਡੇ ਨੂੰ ਜਦ ਦੇਖੂੰਗਾ ਨਾ ਕਦੇ ਵੀ, ਉਹਨੂੰ ਦੱਸਣਾ ਦਾ ਦੇਖ, ਇੱਥੇ ਤੇ ਸ਼ੁਰੂ ਕਰਿਆ ਨਾ ਕਟਿੰਗ, ਕਟਿੰਗ ਸਹੀ ਨਹੀਂ।
ਵੀਰਾ ਤੀਜੀ ਬਾਲ ਤੇ ਆ, ਪਹਿਲੀ ਤੇ ਮੇਰੇ ਓਵਰ
ਆਹ ਦੇਖ ਕਿਵੇਂ ਟੇਢੀ ਟੇਢੀ ਹੁੰਦੀ ਹੁੰਦੀ ਇੱਥੇ ਜ਼ੀਰੋ ਹੋ ਗਈ ਇੱਥੇ ਜ਼ੀਰੋ ਦੇ ਬਾਅਦ ਵਿੱਚ ਕੁਛ ਹੋਰ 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 ਪਾਸੇ ਜਾਣਾ ਤਾਂ ਕੁਛ ਹੋਰ ਬਣਾਇਆ।
ਅਸੀਂ ਹੈਗੇ ਤੇ ਚਾਰ
ਇਹ ਸਾਰੀਆਂ ਚੀਜ਼ਾਂ ਬਹੁਤ ਧਿਆਨ ਵਾਲੀਆਂ ਹੁੰਦੀਆਂ ਇਹ।
ਉਹ ਜਿਹੜੇ ਖੇਡ ਰਹੇ ਤੇ ਸੀ ਉਹਨਾਂ ਮੈਂ ਤੇ ਵੀਰੇ ਦਾ ਓਵਰ ਦਿੱਤਾ ਗਿਆ।
ਤੇ ਹੁਣ ਇਹਨੂੰ ਪੁੱਠਾ ਕਰ ਦਈਏ, ਇੱਕ ਅੱਧੀ ਸੈਂਟਰ ਸੁੰਟਰ ਚ ਲਾ ਦੇਣਾ ਤੇ ਖੜੇ ਕਰ ਲਈਏ।
ਸਾਡੀ ਵੱਜ ਗਈ,
ਖੜੇ ਬਾਈ ਆ ਨਹੀਂ ਭਾਈ, ਸੀਟ ਨਹੀਂ ਕਰਨੀ
ਕਿਹੜੀ
ਪਹਿਲੀ ਬਾਲ ਤੇ ਵੀਰਾ ਆਊਟ।
ਸੀਟਾਂ
ਉਹ ਬਾਅਦ ਚ ਕਰੂੰਗਾ, ਪਹਿਲਾਂ
ਤੂੰ ਆਦਾ ਮਸ਼ੀਨ ਵਾਲਾ ਕੰਮ ਖਤਮ ਕਰ ਲਾ। ਦੇਖ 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 ਦੇਖ।
ਨੱਸਦੀ ਨੱਸਦੀ ਵਜਨ ਨਾ ਥੋੜਾ
ਸਾਡੀ ਬਾਈ ਬਹੁਤ ਵਜਨ ਹੈ ਇਹਨਾਂ ਚ
ਵਾਹ,
ਬਾਈ। ਹੁਣ ਇਹ ਤਾਂ ਰੱਖ ਤਾਂ ਦਿੱਤੀ ਆਪਾਂ ਨੇ, ਪਰ ਫਿਰ ਦੱਬ ਹੋਣੀ ਆ।
ਨਾਲ ਦੀ ਨਾਲ ਦੱਬ ਹੋਣੀ ਹੈ।
ਹਾਂ, ਪਰਾਂ ਦੀ ਸ਼ੀਟ ਫੜਨੀ ਪੈਣੀ ਹੈ ਤਾਂ ਹੀ ਮੈਂ ਲਾਵਾਂ।
ਇਹਨੂੰ ਜਾਂ ਤਾਂ ਥੱਲੇ ਹੀ ਤਾਰ ਕੇ ਖੜਾ ਲੈ, ਫਿਰ ਤਾਂ ਦੋ ਜਣੇ ਉਧਰ ਬੰਦੇ ਹੈਗੇ ਆ।
ਥੱਲੇ ਹਾਂ, ਕਰ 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 ਆ ਮੁੜ ਜਾ ਕੋਈ ਹਾਂ ਕਰ।
ਰੋਡੀ ਆਇਆ ਬੁੱਗੇ, ਇੱਧਰ ਨੂੰ ਰੱਖ ਲੈ ਚਾਨਣੇ ਚ ਨੂੰ
ਮਿਸਤਰੀ ਚੱਕ ਮੜੀ ਕਿ ਚੱਲਣੇ ਵਾਲੀ ਸਾਈਡ ਨੂੰ ਕਰਨ ਵਾਲੀ ਇਹਨੂੰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਈ, ਮਾਂ ਨੂੰ ਫੜ ਦੇ
ਆ ਯਾਰ ਉਹਨੂੰ ਚੱਲ।
ਇਹ ਆ ਲੈ
ਤੂੰ ਨਹੀਂ ਚੁਕਾ ਸਕਦਾ, ਚਾਹ ਤਾਂ ਤੈਂ ਪੀਤੀ ਹੈ। ਹੈਂ, ਚਾਹ ਤਾਂ ਤੈਂ ਪੀਤੀ ਹੈ, ਤੂੰ ਚੁਕਾ ਨਾ।
ਇਹ ਚਾਹ ਪੀਣੇ ਵਾਲਾ ਹੀ ਆ ਬਸ ਬੰਦਾ ਹੈ ਸਾਡਾ।
ਕਿੱਥੇ ਚਲਾਉਣੀ? ਉਰੇ ਚਲਾ ਲੈ, ਤੈਨੂੰ ਇੱਥੇ ਸੈਂਟਰ ਚ ਲਾ ਉੱਪਰ, ਪਹਿਲਾਂ ਉੱਪਰ ਲਾ ਲੈ ਜਾਂ ਫਿਰ ਗੋਡਾ ਲੱਗੇ ਲਾਉਣਾ। ਲਾ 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 ਲਾ, ਥੱਲੇ ਗੋਡਾ ਲਾ ਲੈਣਾ।
ਉਰੇ ਹੀ ਆ ਨਾ ਬਾਈ, ਦੇਖੀ
ਹਾਂ ਬਸ ਠੀਕ ਹੈ, ਹਾਂ ਹਾਂ, ਓਕੇ ਓਕੇ, ਡਨ।
ਬਾਉਣ ਉਰੇ ਲਾ ਦੇ ਬਾਈ ਤੂੰ।
ਬਾਬਾ ਚਲਾ ਚਲਾ ਸੈਂਟਰ ਚ ਮੈਂ ਗੋਡਾ ਲਾ ਲਿਆ। ਓਕੇ ਡਨ।
ਹਾਂ, ਇੱਕ ਇੱਥੇ ਲਵਾ ਦੇ ਬਾਈ, ਉਰੇ ਲਵਾ,
ਹੈਂ, ਉਰੇ ਨੂੰ ਚੱਲ ਲਾ ਗੱਬੇ ਸੈਂਟਰ ਚ
ਇੱਕ ਥੱਲੇ ਲਵਾ ਦੇ ਬਾਈ ਜੀ। ਇਹ ਤੇ ਲਾਈ ਵੀ ਵੈਸੇ, ਲਾਈ ਵੀ ਥੱਲੇ, ਲਾਈ ਵੀ, ਲਾਈ ਵੀ ਬਾਈ ਥੱਲੇ ਲਾਈ ਵੀ।
ਲਾ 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 ਲਾ, ਲੱਗੀ ਹੋਈ ਹੈ ਮੈਨੂੰ ਪਤਾ। ਪਹਿਲਾਂ ਇੱਕ ਲਾਈਨ ਦੇ ਵਿੱਚ ਲਾਉਂਦਾ ਤਾ। ਚਲ ਓਕੇ ਡਨ, ਓਕੇ ਚੱਲ ਇੱਕ ਲਾਈਨ ਹੀ ਲੈ ਜਾ ਸਿਰੇ ਤੱਕ, ਮੰਨ ਲਾ ਮੇਰੀ ਗੱਲ, ਫਿਰ ਆਈਡੀਆ ਹੋ ਜਾਂਦਾ। ਚਲ ਓਕੇ, ਚੱਲ ਓਕੇ, ਚੱਲ ਅੱਗੇ। ਬਸ ਇੱਥੇ ਹੀ ਲੱਗਣੀ। ਚੱਲ ਸੈਂਟਰ ਚ ਆ ਜਾ ਹੁਣ, ਉੱਪਰ ਸੈਂਟਰ ਚ ਲਾ ਲਾ। ਚਲ ਓਕੇ।
ਖੜ ਜੀ, ਨਾਟਕ ਗਿਰ ਗਿਆ ਇੱਧਰ। ਹਾਂ ਵੀ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਟੋਪੀ ਹੋ ਗਿਆ।
ਕਿੱਦਾਂ ਦਾ ਬਣੀ ਮੂਰੇ ਤੇ ਬੈੱਡ? ਸੋਹਣਾ ਲੱਗਦਾ ਮੂਰੇ ਤੇ?
ਅੱਛਾ,
ਹਾਂ
ਵਧੀਆ।
ਹੁਣ ਇਹ ਕਿਆ ਕਰਦਾ?
ਕੌਣ ਘਰੇ ਰਹਿੰਦਾ ਵੀ।
ਚਲੋ ਮਿਲ ਜਿਓ ਜੀ ਤੁਹਾਨੂੰ ਬਾਅਦ ਚ।
ਘਰ ਨਹੀਂ ਰਹਿੰਦਾ ਇਹ, ਜੀਰਾ ਪੱਤੀ ਪੈਦਾ ਕਰੀ ਜਾਂਦਾ। ਇਹਨੂੰ।